ਮੋਹਾਲੀ ਦੀ ਭਾਜਪਾ ਟੀਮ ਵੱਲੋਂ ਗਿਆਰਾਂ ਸਾਲ ਮੋਦੀ ਸਰਕਾਰ ਦੀਆਂ ਉਪਲਬਧੀਆਂ ਦੇ ਬਾਰੇ ਪ੍ਰੈਸ ਕਾਨਫਰੰਸ ਕਰ ਕਰਵਾਇਆ ਗਿਆ ਜਾਣੂ।
ਪਤਾ ਨਹੀਂ ਕਿੰਨਾ ਕੁ ਮੁਮਕਿਨ ਹੈ ਵੀ ਇਹ ਸ਼ਾਇਦ ਨਾਰਾ ਹੀ ਹੈਗਾ, ਪਰ ਹੁਣ ਆਪਾਂ ਦੇਖ ਲਿਆ ਕਿ ਨਾਰਾ ਨਹੀਂ ਹੈਗਾ, ਇਹ ਇੱਕ ਬਹੁਤ ਵੱਡੀ ਗਰਾਊਂਡ ਰਿਐਲਿਟੀ ਹੈ। ਚਾਹੇ ਕੋਈ ਵੀ ਅਹ, ਖੇਤਰ ਹੈਗਾ, ਚਾਹੇ ਕੋਈ ਵੀ ਅਹ, ਮਤਲਬ ਕਿਸੇ ਚੀਜ਼ ਨੂੰ ਵੀ ਤੁਸੀਂ ਅਹ, ਮੰਨ ਕੇ ਚੱਲੋ ਔਰ ਉਹਦੇ ਵਿੱਚ ਮੋਦੀ ਹੈ ਤਾਂ ਮੁਮਕਿਨ ਸਾਬਤ ਹੋ ਗਿਆ ਵੀ ਵਾਕਈ ਇਹ ਗੱਲ ਜਿਹੜੀ ਹੈ ਕਿ ਠੀਕ ਹੈਗੀ ਹੈ। ਸੋ ਪਹਿਲਾਂ ਕੀ ਸੀਗਾ, ਜਿਹੜੇ ਪਿਛਲੇ ਰਜ਼ਾਈਮ ਚੱਲਦੇ ਰਹੇ, ਰਜੀਮ ਚੱਲਦੇ ਰਹੇ, ਉਹਨਾਂ 'ਚ ਵਾਅਦੇ ਤੇ ਵਾਅਦੇ ਤੇ ਵਾਅਦੇ ਸੀਗੇ, ਪਰ ਹੁਣ ਜਿਹੜੀ ਹੈਗੀ ਹੈ ਉਹ ਗੱਲ ਪਰਫਾਰਮੈਂਸ ਦੀ ਹੋ ਰਹੀ ਹੈ। ਮਤਲਬ ਤੁਸੀਂ ਕਿਸੇ ਵੀ ਸਕੀਮ ਦੀ ਗੱਲ ਕਰ ਲਓ, ਕਿਸੇ ਮਿਨਿਸਟਰੀ ਦੀ ਗੱਲ ਕਰ ਲਓ, ਕਿਸੇ ਅਦਾਰੇ ਦੀ ਗੱਲ ਕਰ ਲਓ, ਉਹਨਾਂ ਨੂੰ ਵਾਅਦਿਆਂ ਨਾਲ ਮਤਲਬ ਉਹਨਾਂ ਨੇ ਆਪਣੀ ਪਰਫਾਰਮੈਂਸ ਦਿਖਾਣੀ ਹੈ। ਚਾਹੇ ਸਾਡੇ ਸੈਂਟਰ ਦੇ ਮਿਨਿਸਟਰ ਨੇ, ਸੈਂਟਰ ਦੀਆਂ ਮਿਨਿਸਟਰੀ ਨੇ, ਜਾਂ ਜਿੱਥੇ ਜਿੱਥੇ ਵੀ ਸਾਡੀਆਂ ਸਰਕਾਰਾਂ ਨੇ, ਉਹਦੇ ਵਿੱਚ ਪਰਫਾਰਮੈਂਸ ਦੀ ਗੱਲ ਜਿਹੜੀ ਹੈਗੀ ਹੈ ਹੋ ਰਹੀ ਹੈਗੀ। ਫਿਰ ਜਿਹੜਾ ਕਲਚਰ ਡਿਵੈਲਪਮੈਂਟ ਹੈਗੀ ਹੈ, ਉਹ ਵੀ ਆਪਾਂ ਨੂੰ ਪਤਾ ਹੈ, ਅਹ ਤੇ ਉਹਦੀ ਜਿਹੜੀ ਸੰ- ਸਾਂਭ ਸੰਭਾਲ ਹੈਗੀ ਹੈ, ਚਾਹੇ ਆਪਾਂ ਰਾਮ ਮੰਦਿਰ ਦੀ ਗੱਲ ਕਰ ਲਈਏ, ਚਾਹੇ ਚਾਰ ਧਾਮਾਂ ਦੀ ਗੱਲ ਕਰ ਲਈਏ, ਜਾਂ ਜਿੱਥੇ ਜਿੱਥੇ ਵੀ ਸਾਊਥ ਦੇ ਵਿੱਚ ਲੈ ਲਓ, ਅਹ ਆਪਣੇ ਸੈਂਟਰਲ ਇੰਡੀਆ 'ਚ ਲੈ ਲਓ, ਸਭ ਜਗ੍ਹਾ, ਚਾਹੇ ਆਪਣੇ ਇੱਧਰ ਨੇੜੇ ਤੇੜੇ ਦੇਖ ਲਓ, ਤੇ ਕਲਚਰ ਜਿਹੜਾ ਹੈਗਾ, ਜਿਹੜੀ ਸਾਡਾ ਵਿਰਾਸਤ ਹੈਗੀ ਹੈ, ਅਸੀਂ ਉਹਨੂੰ ਵੀ ਸੰਭਾਲ ਰਹੇ। ਫਿਰ ਜਿਹੜੇ ਅਹ, ਜਿਹੜਾ ਹੁਣ ਆਪਣਾ ਜੇ- ਅਹ, ਪਹਿਲਾਂ ਸੀਗਾ ਕਿ ਜੱਟ- ਜਿਹੜੀ ਸਾਡੀ ਨਾਰੀ ਸ਼ਕਤੀ ਹੈਗੀ ਹੈ ਉਹ ਬਹੁਤ ਪਿਛਾਂਹ ਸੀਗੀ, ਉਹਦੀ ਜਿਹੜੀ ਇਨਵੋਲਵਮੈਂਟ ਸੀਗੀ ਉਸ ਤਰ੍ਹਾਂ ਨਹੀਂ ਸੀ। ਹੁਣ ਜਿਹੜੀ ਹੈ ਸਾਡੀ ਨਾਰੀ ਸ਼ਕਤੀ ਹੈਗੀ ਹੈ, ਉਹ ਹੁਣ ਇਵਨ ਜਿਹੜਾ ਅਗਲੀ ਇਲੈਕਸ਼ਨ ਆਣੀ ਹੈ, ਤੇਤੀ ਪਰਸੈਂਟ ਦਾ ਰਿਜ਼ਰਵੇਸ਼ਨ ਲੈਜਿਸਲੇਚਰ 'ਚ ਹੋ ਗਈ ਹੈ, ਫਿਰ ਸਾਡੇ ਜਿਹੜੀ ਮਿਊਨਿਸਪਲ ਬਾਡੀ ਉਹਦੇ 'ਚ ਹੋ ਗਈ ਹੈ, ਫਿਰ ਜਿਹੜੀਆਂ ਸਾਡੀਆਂ ਭੈਣਾਂ ਨੇ ਉਹ ਮਿਲਟਰੀ 'ਚ ਵੀ ਜਿਹੜੀਆਂ ਈਵਨ ਜਿਹੜੀ ਲਾਈਨ ਆਫ ਕੰਟਰੋਲ ਹੈ ਉੱਥੇ ਵੀ ਉਹਨਾਂ ਦੀ ਹਾਜ਼ਰੀ ਜਿਹੜੀ ਹੈਗੀ ਹੈ ਉਹ ਸ਼ੁਰੂ ਹੋ ਗਈ। ਤੇ ਹੁਣ ਆਪਾਂ ਪਿੱਛੇ ਦੇਖਿਆ ਜਦੋਂ ਆਪਰੇਸ਼ਨ ਸਿੰਦੂਰ ਹੋਇਆ, ਉਹ ਸਾਡੇ ਚਾਹੇ ਇੱਕ ਲੈਫਟ ਕਰਨਲ ਲੇਡੀ ਔਰ ਇੱਕ ਵਿੰਗ ਕਮਾਂਡਰ, ਉਹਨਾਂ ਨੇ ਵੀ ਉਹਨਾਂ ਨੂੰ ਅ- ਮਤਲਬ ਉਹਨਾਂ ਨੇ ਵੀ ਫਿਰ ਜਿਹੜਾ ਸਾਰਾ ਜਿੰਨਾ ਵੀ ਆਪਰੇਸ਼ਨ ਹੋਇਆ ਉਹ ਉਹਨਾਂ ਨੇ ਅੱਗੇ ਰੱਖਿਆ ਜਿਹੜਾ ਹੈਗਾ। ਤੇ ਅ, ਫਿਰ ਜਿਹੜਾ ਸਾਡਾ ਹੈਗਾ ਟੈਰਰਿਜ਼ਮ, ਹੁਣ ਆਪਰੇਸ਼ਨ ਸਿੰਦੂਰ ਦੀ ਆਪਾਂ ਗੱਲ ਕਰ ਲਈਏ ਤਾਂ ਉਹਦੇ ਨਾਲ ਇੱਕ ਬਹੁਤ ਵੱਡਾ ਅਸੀਂ ਮੈਸੇਜ ਦਿੱਤਾ ਸਾਰੀ ਦੁਨੀਆ ਨੂੰ ਤੇ ਖਾਸ ਕਰਕੇ ਪਾਕਿਸਤਾਨ ਨੂੰ ਵੀ ਟੈਰਰਿਜ਼ਮ ਜਿਹੜਾ ਹੈਗਾ ਉਹਨੂੰ ਅਸੀਂ ਨਹੀਂ ਅਹ, ਕਿਸੇ ਵੀ ਸ਼ਕਲ ਦੇ ਵਿੱਚ ਨਹੀਂ ਅਸੀਂ ਮੰਨ ਸਕਦੇ, ਨਾ ਅਸੀਂ ਉਹਨੂੰ ਅਪਰੂਵ ਕਰਦੇ ਹਾਂ। ਸੋ ਇਸ ਕਰਕੇ ਉਹਨਾਂ ਫਿਰ ਅਸੀਂ ਇਹ ਵੀ ਕੀਤਾ ਹੈਗਾ ਕਿ ਅਸੀਂ ਉਹਨਾਂ ਦੇ ਸਿਵਲੀਅਨਸ ਨੂੰ ਨਹੀਂ ਅਟੈਕ ਕੀਤਾ, ਉਹਨਾਂ ਦੇ ਏਅਰ ਬੇਸ ਤੇ ਜਾਂ ਜਿਹੜੇ ਟੈਰਰਿਸਟ ਬੇਸ ਸੀਗੇ ਉਹਨਾਂ ਨੂੰ ਅਸੀਂ ਡਿਮੋਲਿਸ਼ ਕੀਤਾ। ਔਰ ਇਹ ਉਹ ਵੀ ਬੜਾ ਮੁਸ਼ਕ ਉਹਦੀ ਮਤਲਬ ਆਪਾਂ ਕੀ ਕਹੀਏ, ਚੀਕਾਂ ਨਿਕਲ ਗਈਆਂ ਕਿ ਜੀ ਹੁਣ ਬਸ ਕਰੋ, ਬਹੁਤ ਹੋ ਗਿਆ। ਔਰ ਜਿੰਨਾ ਮੈਸੇਜ ਦੇਣਾ ਚਾਹੀਦਾ ਸੀਗਾ ਉਹ ਜਿਹੜਾ ਮੈਸੇਜ ਹੈਗਾ ਉਹ ਸਾਰੀ ਦੁਨੀਆ ਨੂੰ ਵੀ ਪਤਾ ਲੱਗ ਗਿਆ ਕਿ ਇੰਡੀਆ ਮੈਟਰਸ, ਇੰਡੀਆ ਦਾ ਰਿਜ਼ੋਲਵ ਹੈਗਾ। ਤੇ ਅਸੀਂ ਵੀ ਜਿਸ ਤਰ੍ਹਾਂ ਉਹ ਓਬਾਮਾ ਜਿਹੜਾ ਸੀਗਾ ਬਿਨ ਲੇਡਨ ਵੇਲੇ ਹੋਇਆ ਸੀ ਆਪਰੇਸ਼ਨ, ਜਾਂ ਯੂ ਐਸ ਕਰਦਾ ਸੀਗਾ ਜਿਹੜੀਆਂ ਸਰਜੀਕਲ ਸਟ੍ਰਾਈਕਸ, ਅਸੀਂ ਵੀ ਆਪਣੇ ਇਹਨਾਂ ਸਾਲਾਂ ਦੇ ਵਿੱਚ ਸਰਜੀਕਲ ਸਟ੍ਰਾਈਕਸ ਕਰਕੇ ਜਾਂ ਜਿੰਨਾ ਵੀ ਜਿੱਥੇ ਜਿੰਨੀ ਵੀ ਲੋੜ ਸੀਗੀ ਉਹਦੇ ਨਾਲ ਇੱਕ ਬਹੁਤ ਵੱਡਾ ਮੈਸੇਜ ਦਿੱਤਾ। ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਾਕਿਸਤਾਨ ਵਰਗਾ ਦੇਸ਼ ਹੈਗਾ, ਜਿਹੜਾ ਪਲਦਾ ਹੀ ਟੈਰਰਿਜ਼ਮ ਤੇ ਹੈ, ਉਹ ਵੀ ਆਪਣੇ ਆਪ ਨੂੰ ਸੰਭਾਲੇਗਾ। ਫਿਰ ਇਸ ਤੋਂ ਸਭ ਤੋਂ ਵਧੀਆ ਜਿਹੜੀ ਹੋਰ ਚੀਜ਼ ਹੋਈ ਹੈ, ਉਹ ਸੀਗੀ ਜਿਹੜੀ ਕਰਪਸ਼ਨ। ਆਪਾਂ ਨੂੰ ਯੂਪੀਏ ਸਰਕਾਰ ਦੇਖੋ, ਸਕੈਮ ਸਕੈਮ ਸਕੈਮ, ਉਹ ਤੋਂ ਬਿਨਾਂ ਕੋਈ ਗੱਲ ਨਹੀਂ। ਤੇ ਹੁਣ ਪਿਛਲੇ ਗਿਆਰਾਂ ਸਾਲਾਂ ਦੇ ਵਿੱਚ ਇੱਕ ਵੀ ਕੇਸ ਹੋਵੇ ਜਿੱਥੇ ਕੋਈ ਕਰਪਸ਼ਨ ਹੋਵੇ ਤੇ ਉਹ ਟੋਲਰੇਟ ਕੀਤੀ ਹੋਵੇ। ਸੋ ਇਹ ਇੱਕ ਕਰਪਸ਼ਨ ਫ੍ਰੀ ਜਿਹੜਾ ਅਸੀਂ ਰਜੀਮ ਦੇ ਰਹੇ ਹਾਂ, ਇਹ ਬਹੁਤ ਵੱਡੀ ਇੱਕ ਦੇਣ ਹੈਗੀ ਹੈ, ਕਿਉਂਕਿ ਇਹ ਜਿਹੜਾ ਜਿੰਨੇ ਵੀ ਗਰੀਬ ਮੁਲਕ ਹੁੰਦੇ ਆ, ਉੱਥੇ ਸਾਰਾ ਤਰ੍ਹਾਂ ਕਰਪਸ਼ਨ ਬਹੁਤ ਹੁੰਦੀ ਹੈ। ਪਰ ਅਸੀਂ ਡਿਵੈਲਪਿੰਗ ਕੰਟਰੀ ਹੈਗੇ, ਹੁਣ ਤਾਂ ਅਸੀਂ ਵਿਕਸਿਤ ਕਾਲ ਵੱਲ ਵੀ ਜਾ ਰਹੇ ਹੈਗੇ, ਅੰਮ੍ਰਿਤ ਕਾਲ, ਬਾਈ ਟਵੰਟੀ ਫੋਰਟੀ ਸੈਵਨ ਅਸੀਂ ਉਹ ਆਪਣਾ ਇਹਨੂੰ ਇੰਡੀਆ ਨੂੰ ਡਿਵੈਲਪ ਕੰਟਰੀ ਦੇ ਵਿੱਚ ਅਸੀਂ ਉਸ ਜਿਹੜੀ ਜਿਹੜੀ ਗਿਣਤੀ ਹੈਗੀ ਉਹਦੇ ਵਿੱਚ ਲੈ ਕੇ ਆਉਣਾ। ਸੋ ਇਸ ਕਰਕੇ ਫਿਰ ਜਿਹੜੀਆਂ ਈ ਆਕਸ਼ਨਸ ਹੈਗੀਆਂ ਨੇ ਜਾਂ ਹੁਣ ਡੀਬੀਟੀ ਹੈਗੀ ਹੈ, ਜਿਹੜੀ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਹੈਗੀ ਹੈ, ਮੈਂ ਉਹ ਤੁਹਾਨੂੰ ਡਿਟੇਲ ਸਾਰੀਆਂ ਦੇ ਦਾਂਗਾ, ਕਿੰਨੇ ਕਰੋੜਾਂ ਰੁਪਏ ਕਿੱਥੇ ਕਿੱਥੇ, ਕਿਉਂਕਿ ਪਹਿਲਾਂ ਰਾਜੀਵ ਗਾਂਧੀ ਕਹਿੰਦਾ ਸੀਗਾ ਵੀ ਜੇ ਇੱਕ ਰੁਪਈਆ ਦਿੰਦੇ ਤੇ ਪੰਦਰਾਂ ਪੈਸੇ ਪਹੁੰਚਦੇ, ਪਚਾਸੀ ਪੈਸੇ ਰਸਤੇ 'ਤੇ ਰਹਿ ਜਾਂਦੇ। ਹੁਣ with one click of the button, ਚਾਹੇ ਸਾਡੇ ਕਿਸਾਨ ਵੀਰ ਨੇ, ਚਾਹੇ ਸਾਡੇ ਸਟੂਡੈਂਟ ਨੇ, ਚਾਹੇ ਜਿੰਨੀਆਂ ਵੀ ਸਕੀਮਾਂ ਹੈਗੀਆਂ ਨੇ, ਉਹ ਉੱਥੇ ਕੋਈ ਹਿਊਮਨ ਇਨਵੋਲਵਮੈਂਟ ਨਹੀਂ ਹੈ। ਜੇ ਤੁਸੀਂ ਓਨੈਸਟੀ ਜਾਂ ਕਰਪਸ਼ਨ ਫ੍ਰੀ ਸਿਸਟਮ ਦੇਣਾ ਹੈਗਾ ਤਾਂ ਹਿਊਮਨ ਜਿਹੜਾ ਐਲੀਮੈਂਟ ਹੈਗਾ ਉਹ ਜਿੰਨਾ ਆਪਾਂ ਪਰੇ ਕਰ ਲਾਂਗੇ, ਉਨੀ ਜਿਹੜੀ ਕਰਪਸ਼ਨ ਫ੍ਰੀ ਜਿਹੜੀ ਸਿਸਟਮ ਸਾਡਾ ਹੋਏਗਾ। ਉਹਦੇ ਵਿੱਚ ਹੁਣ ਤੁਸੀਂ ਦੇਖੋ ਵੀ ਲੱਖਾਂ ਕਰੋੜਾਂ ਰੁਪਏ ਦੀ ਜਿਹੜੀਆਂ ਟ੍ਰਾਂਜੈਕਸ਼ਨ ਹੈਗੀਆਂ ਨੇ, ਉਹ ਬਿਨਾਂ ਕਿਸੇ ਦੀ ਇਨਵੋਲਵਮੈਂਟ ਤੋਂ, ਔਰ ਜਿਹੜਾ ਬੈਨੀਫਿਟ ਬੈਨੀਫੀਸ਼ੀਅਰੀ ਹੈਗਾ ਉਹਦੇ ਜਿਹੜੇ ਖਾਤੇ ਦੇ ਵਿੱਚ ਜਿਹੜੀਆਂ ਜਾਂਦੀਆਂ ਹੈਗੀਆਂ। ਤੇ ਹੁਣ ਅਸੀਂ ਤੁਹਾਨੂੰ ਆਪਾਂ ਨੂੰ ਪਤਾ ਹੀ ਹੈ ਵੀ ਚਾਹੇ ਇਕੋਨਮੀ ਲੈ ਲਓ, ਚਾਹੇ ਡਿਫੈਂਸ ਦਾ ਸੈਕਟਰ ਲੈ ਲਓ, ਚਾਹੇ ਟੈਕਨੋਲੋਜੀ ਦਾ ਲੈ ਲਓ, ਇਨੋਵੇਸ਼ਨ ਦਾ ਲੈ ਲਓ, ਸਪੇਸ ਦਾ ਲੈ ਲਓ, ਸਾਰਿਆਂ ਦੇ ਵਿੱਚ ਅਸੀਂ ਹੁਣ ਲੀਡਰ ਬਣੇ ਹੋਏ ਹੈਗੇ ਆ। We are a global leader. ਤੇ ਜਿਹੜਾ ਡਿਜੀਟਲ ਸਿਸਟਮ ਹੈਗਾ, ਡਿਜੀਟਲ ਟਰੈਕਿੰਗ ਹੈ ਹਰ ਚੀਜ਼ ਦੀ, ਹੁਣ ਆਪਾਂ ਜਿਹੜੀ ਵੀ ਚੀਜ਼ ਕਰਦੇ ਹਾਂ ਉਹਦੇ ਤੇ ਮਤਲਬ ਸਾਰਾ ਕੰਪਿਊਟਰ ਬੇਸਡ ਜਿਹੜੀ ਟਰੈਕਿੰਗ ਹੈਗੀ, ਉਹਦੇ ਨਾਲ ਵੀ ਹਰ ਬੰਦਾ ਇੱਕ ਤਾਂ ਚੁਕੰਨਾ ਰਹਿੰਦਾ, ਹਰ ਅਦਾਰਾ ਚੁਕੰਨਾ ਰਹਿੰਦਾ, ਤੇ ਉਹਦੀ ਜਿਹੜੀ ਅਕਾਊਂਟੇਬਿਲਟੀ ਹੈਗੀ ਹੈ ਉਹ ਵੀ ਜਿਹੜੀ ਪੂਰੀ ਹੈਗੀ ਹੈ ਉਹ ਹੁੰਦੀ ਹੈਗੀ ਹੈ। ਸੋ ਹੋਰ ਬੜੀਆਂ ਜਿਹੜੀਆਂ ਸਾਡੀਆਂ ਸਕੀਮਾਂ ਹੈਗੀਆਂ ਨੇ, ਤੇ ਚਾਹੇ ਉਹ ਮੈਂ ਤੁਹਾਨੂੰ ਦੱਸ ਵੀ ਦਿੰਦਾ ਕੁਝ ਸਕੀਮਾਂ ਜਿਹਦੇ ਨਾਲ ਅਸੀਂ ਮਤਲਬ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਹੈਗੀ ਹੈ ਕਿ ਅਸੀਂ ਪਹਿਲਾਂ ਗਰੀਬੀ ਹਟਾਓ ਦੀ ਗੱਲ ਕਰਦੇ ਸੀ, ਇਸੇ ਤਰ੍ਹਾਂ ਚਾਹੇ ਮੈਡਮ ਇੰਦਰਾ ਗਾਂਧੀ ਦਾ ਟੈਨਿਓਰ ਰਿਹਾ, ਚਾਹੇ ਡਾਕਟਰ ਮਨਮੋਹਨ ਸਿੰਘ ਦਾ ਰਿਹਾ, ਤੇ ਇਹ ਇੱਕ ਵਾਹਦ ਅਚੀਵਮੈਂਟ ਹੈਗੀ ਹੈ ਕਿ ਸਤਾਈ ਕਰੋੜ ਜਿਹੜੇ ਸਾਡੀ ਪਾਪੂਲੇਸ਼ਨ ਦਾ ਸਤਾਈ ਕਰੋੜ ਜਿਹੜੇ ਹੈਗੇ ਨੇ, ਉਹਨਾਂ ਨੂੰ ਅਸੀਂ ਗਰੀਬੀ ਦੀ ਰੇਖਾ ਤੋਂ ਬਾਹਰ ਕੱਢ ਲਿਆ ਤੇ ਉਹਨਾਂ ਦਾ ਜਿਹੜਾ ਜੀਵਨ ਪੱਧਰ ਹੈਗਾ ਉਹ ਬਹੁਤ ਅੱਛਾ ਹੋ ਗਿਆ। ਅਸੀਂ ਮਤਲਬ ਡਿਵੈਲਪ ਇੰਡੀਆ ਵੀ ਬਣ ਰਹੇ ਹਾਂ ਤੇ ਸੈਲਫ ਜਿਹੜਾ ਰਿਲਾਇੰਟ ਹੈਗਾ ਉਹ ਵੀ ਅਸੀਂ ਬਣ ਰਹੇ ਹੈਗੇ। ਸੋ ਪ੍ਰੋਗਰੈਸ ਹਰ ਤਰ੍ਹਾਂ ਦੀ ਹੋ ਰਹੀ ਹੈ, ਪੂਅਰ ਦੀ ਵੈਲਫੇਅਰ ਹੋ ਰਹੀ ਹੈ। ਲੋਕਾਂ ਨੂੰ ਮਤਲਬ ਇਹ ਨਹੀਂ ਵੀ ਇੱਕ ਜਿਹੜਾ ਗਰੀਬ ਬੰਦਾ ਉਹਦਾ ਇਕੱਲਾ ਇੱਕ ਫਿਗਰਸ ਦੀ ਗੱਲ ਕਰ ਰਹੇ। ਅਸੀਂ ਜਿਹੜੀਆਂ ਸਾਡੀਆਂ ਜਿੰਨੀਆਂ ਪਾਲਿਸੀਜ਼ ਹੈਗੀਆਂ ਨੇ, ਉਹ ਗਰੀਬ ਓਰੀਐਂਟਡ ਹੈਗੀਆਂ। ਉਹਦੇ ਵਿੱਚ ਤੁਸੀਂ ਦੇਖ ਲਓ, ਚਾਹੇ ਆਪਣਾ ਆਯੁਸ਼ਮਾਨ ਭਾਰਤ ਹੈ, ਫਿਰ ਚਾਹੇ ਤੁਹਾਡਾ ਉਹਦੇ ਵਿੱਚ ਆਪਣੀ ਜਨ ਧਨ ਯੋਜਨਾ ਹੈਗੀ ਹੈ, ਗਰੀਬ ਕਲਿਆਣ ਯੋਜਨਾ ਹੈਗੀ ਹੈ, ਜਿੰਨੀਆਂ ਵੀ ਸਕੀਮਾਂ ਹੈਗੀਆਂ ਨੇ ਉਹ ਸਾਰੀਆਂ ਮਿਡਲ ਮੈਨ ਨੂੰ ਤੇ ਉਹਦਾ ਜਿਹੜਾ ਉਹਦੇ ਜਿਹੜਾ ਜੀਵਨ ਪੱਧਰ ਹੈਗਾ ਉਹਨੂੰ ਉੱਚਾ ਕਰਨ ਵਾਲੀਆਂ ਹੈਗੀਆਂ ਨੇ। ਸੋ ਮੈਂ ਇਹੀ ਕਹਾਂਗਾ ਕਿ ਜਿਹੜੇ ਪਿਛਲੇ ਗਿਆਰਾਂ ਸਾਲ ਹੈਗੇ ਨੇ, ਇਹਦਾ ਜੇ ਲੇਖਾ ਜੋਖਾ ਕਰਨਾ ਹੋਵੇ ਤਾਂ ਕਈ ਦਿਨ ਲੱਗ ਸਕਦੇ। ਤੇ ਮੈਂ ਤੁਹਾਨੂੰ, ਜੇ ਤੁਸੀਂ ਮੈਨੂੰ ਇਜਾਜ਼ਤ ਦਿਓ ਤਾਂ ਮੈਂ ਕੁਝ ਸਕੀਮਾਂ ਤੁਹਾਨੂੰ ਮੈਂ ਦੱਸ ਦਿੰਦਾ ਜਿਹਦੇ ਨਾਲ ਆਪਾਂ ਨੂੰ ਪਤਾ ਲੱਗੂਗਾ ਵੀ ਪਹਿਲਾਂ ਕੀ ਹੋ ਰਿਹਾ ਸੀ ਤੇ ਹੁਣ ਕੀ ਹੋ ਰਿਹਾ। ਆਪਾਂ ਟੈਰਰਿਜ਼ਮ ਦੀ ਗੱਲ ਕਰ ਲਈ ਹੈਗੀ, ਆਪਰੇਸ਼ਨ ਸਿੰਦੂਰ ਦੀ ਵੀ ਗੱਲ ਕਰ ਲਈ ਹੈਗੀ, ਡਿਫੈਂਸ ਕੈਪੇਬਿਲਿਟੀ ਜਿਹੜੀਆਂ ਹੈਗੀਆਂ ਨੇ ਉਹਦੇ ਵਿੱਚ ਵੀ ਜਿਹੜੀ ਸਾਡਾ ਆਪਣਾ ਐਸ ਐਸ ਫੋਰ ਹੰਡਰਡ ਮਿਜ਼ਾਈਲ ਜਿਹਨੇ ਸਾਰੀਆਂ ਉਹਨਾਂ ਦੀਆਂ ਮਿਜ਼ਾਈਲਾਂ ਤਬਾਹ ਕਰਤੀਆਂ ਏਅਰ ਦੇ ਵਿੱਚ ਹੀ, ਤੇ ਇਹਦੀ ਜਿਹੜੀ ਸਾਡੀ ਚੌਂਤੀ ਟਾਈਮ ਜਿਹੜੀ ਐਕਸਪੋਰਟ ਡਿਫੈਂਸ ਸੈਕਟਰ ਦੀ ਹੈਗੀ ਹੈ ਉਹ ਸਾਡੀ ਅਚੀਵਮੈਂਟ ਹੈਗੀ ਹੈ। ਫਿਰ ਜਿਹੜਾ ਇਵੈਕੂਏਸ਼ਨ, ਚਾਹੇ ਕੋਵਿਡ ਨਾਈਨ ਕਹਿ ਲਓ, ਚਾਹੇ ਤਾਲਿਬਾਨ ਵਾਲਾ ਕਹਿ ਲਓ, ਚਾਹੇ ਰਸ਼ੀਆ ਯੂਕਰੇਨ ਵਾਰ ਕਹਿ ਲਓ, ਜਿੰਨੀਆਂ ਵੀ ਸੀਗੀਆਂ, ਜਿੰਨੇ ਵੀ ਜਿੱਥੇ ਵੀ ਸਾਡੇ ਜਿਹੜੇ ਆਪਣੇ ਲੱਖਾਂ ਦੀ ਤਾਦਾਦ ਦੇ ਵਿੱਚ ਇੰਡੀਅਨ ਸਿਟੀਜ਼ਨ ਡਾਇਸਪੋਰਾ ਜਿਹੜਾ ਸਾਡਾ ਕਿਤੇ ਫਸਿਆ ਸੀਗਾ, ਉਹ ਚਾਹੇ ਸੀ ਏ ਕਾਨੂੰਨ ਸੀਗਾ, ਜੋ ਵੀ ਸੀਗਾ, ਉਹਦੇ ਰਾਹੀਂ ਅਸੀਂ ਉਹਨਾਂ ਨੂੰ ਮਾਨਤਾ ਵੀ ਦਿੱਤੀ, ਸਿਟੀਜ਼ਨਸ਼ਿਪ ਵੀ ਦਿੱਤੀ ਔਰ ਉਹਨਾਂ ਨੂੰ ਅਸੀਂ ਆਪਣੀ ਭਾਰਤ ਦੀ ਵਾਪਸੀ ਵੀ ਕਰਵਾਈ ਤਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਜਿਹੜਾ ਹੈਗਾ ਨੁਕਸਾਨ ਨਾ ਹੋਵੇ। ਫਿਰ ਜਿਹੜਾ ਨਕਸ ਨਕਸਲਵਾਦ ਹੈਗਾ, ਖਾਸ ਕਰਕੇ ਇੱਧਰ ਸੈਂਟਰਲ ਇੰਡੀਆ ਦੇ ਵਿੱਚ, ਉਹਦੇ ਵਿੱਚ ਵੀ ਸੱਤੀ ਸੱਤਰ ਪਰਸੈਂਟ ਜਿਹੜੀ ਹੈਗੀ ਹੈ ਉਹਦੇ ਜਿਹੜੇ ਇਨਸੀਡੈਂਟਸ ਹੈਗੇ ਨੇ ਉਹਦੇ ਵਿੱਚ ਰਿਡਕਸ਼ਨ ਹੋਈ ਹੈ ਤੇ ਜਿਹੜੇ ਜ਼ਿਲ੍ਹੇ ਇਫੈਕਟ ਸੀਗੇ ਉਹਨਾਂ ਦਾ ਨੰਬਰ ਵੀ ਬਹੁਤ ਜਿਹੜਾ ਹੈਗਾ ਥੱਲੇ ਆਇਆ ਹੈਗਾ। ਜੇ ਆਪਾਂ ਇਕਨੋਮਿਕ ਗਰੋਥ ਦੀ ਗੱਲ ਕਰੀਏ ਤੇ ਡਿਜੀਟਲ ਟਰਾਂਸਫਾਰਮੇਸ਼ਨ ਦੀ ਗੱਲ ਕਰੀਏ, ਆਪਾਂ ਜਿਸ ਤਰ੍ਹਾਂ ਸੰਜੀਵ ਜੀ ਨੇ ਵੀ ਦੱਸਿਆ ਕਿ we are likely to be fourth largest economy in the world. ਪੰਜਵੀਂ ਤਾਂ ਅਸੀਂ ਬਣ ਹੀ ਗਏ ਹਾਂ, ਹੁਣ ਸਾਡੇ ਤੋਂ ਦੋ ਤਿੰਨ ਹੀ ਉੱਪਰ ਰਹਿ ਜਾਣੀ ਹੈ, ਅਸੀਂ ਚੌਥੇ ਨੰਬਰ ਤੇ ਜਿਹੜਾ ਹੈਗਾ ਅਸੀਂ ਆ ਜਾਣਾ। ਔਰ ਇਹਦੇ ਵਿੱਚ ਜਿਹੜੀਆਂ ਡਿਜੀਟਲ ਟ੍ਰਾਂਜੈਕਸ਼ਨ ਹੈਗੀਆਂ ਨੇ ਉਹ ਚੌਵੀ ਲੱਖ ਕਰੋੜ ਰੁਪਏ ਦੀਆਂ ਹੋ ਚੁੱਕੀਆਂ ਨੇ, ਜਿਹੜਾ ਆਪਾਂ ਜੇ ਪਿਛਲੇ ਸਾਲ ਦੀ ਗੱਲ ਕਰੀਏ। ਤੇ ਜਿਹੜਾ ਇਹਦਾ ਯੂਪੀਆਈ ਹੈਗਾ ਇਹਦੇ ਵਿੱਚ ਤਿਰਾਸੀ ਪਰਸੈਂਟ ਹੈਗਾ ਤੇ ਜਿਹੜੀ ਮੋਬਾਈਲ ਯੂਜ਼ਰ ਹੈਗੇ ਨੇ ਇੱਕ ਸੌ ਸੋਲਾਂ ਕਰੋੜ ਸਾਡਾ ਇਹ ਜਿਹੜਾ ਹੈਗਾ ਮੋਬਾਈਲ ਯੂਜ਼ਰ ਹੈਗੇ ਨੇ। ਔਰ ਇਹਦੇ ਵਿੱਚ ਜਿਹੜਾ ਇੰਟਰਨੈਟ ਯੂਜ਼ਰ ਹੈਗੇ ਨੇ ਉਹ ਸਤਾਨਵੇਂ ਸਤਾਨਵੇਂ ਕਰੋੜ ਸਾਡੇ ਜਿਹੜੇ ਇੰਟਰਨੈਟ ਯੂਜ਼ਰ ਵੀ ਹੈਗੇ ਨੇ। ਤੇ ਜੇ ਆਪਾਂ ਟਰਾਂਸਪੇਰੈਂਟ ਪ੍ਰੋਕਿਉਰਮੈਂਟ ਸਿਸਟਮ ਦੀ ਗੱਲ ਕਰੀਏ ਤੇ ਈ ਮਾਰਕੀਟ ਪਲੇਸ ਹੈ ਜਿਹਨੂੰ ਆਪਾਂ ਜੀ ਐਮ ਜੈਮ ਕਹਿੰਦੇ ਹੈਗੇ, ਉਹਦੇ ਤਹਿਤ ਵੀ ਜੇ ਮਾਰਚ ਪੱਚੀ ਤੱਕ ਦੀ ਫਿਗਰ ਲਈਏ ਤਾਂ ਤੇਰਾਂ ਪੁਆਇੰਟ ਇਕਤਾਲੀ ਲੱਖ ਕਰੋੜ ਰੁਪਏ ਦੇ ਜਿਹੜੇ ਆਰਡਰਸ ਹੈਗੇ ਨੇ ਉਹ ਪ੍ਰੋਸੈਸ ਹੋ ਗਏ ਨੇ, ਜਿਹਦੇ ਨਾਲ ਤੁਹਾਨੂੰ ਕੋਈ ਕਰਪਸ਼ਨ ਦੀ ਗੱਲ ਕਹਿ ਲਓ, ਸਾਰੀ ਟਰਾਂਸਪੇਰੈਂਸੀ ਕਹਿ ਲਓ ਔਰ ਐਫੀਸ਼ੀਐਂਸੀ ਜਿਹੜੀ ਹੈਗੀ ਹੈ ਉਹਦੇ ਵਿੱਚ ਸਾਨੂੰ ਦੇਖਣ ਨੂੰ ਮਿਲੀ ਹੈ। ਜੇ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਦੀ ਗੱਲ ਕਰ ਲਈਏ ਤਾਂ ਚੌ ਚੁਤਾਲੀ ਲੱਖ ਕਰੋੜ ਜਿਹੜਾ ਡਾਇਰੈਕਟਲੀ ਬੈਨੀਫੀਸ਼ੀਅਰੀਜ਼ ਨੂੰ ਟ੍ਰਾਂਸਫਰ ਹੋ ਚੁੱਕੇ ਨੇ।
ਤੇ ਜਿਹੜੇ ਇੰਟਰਮੀਡੀਏਟ ਸੀ ਜਾਂ ਕਰਪਸ਼ਨ ਕਰਦੇ ਸੀ, ਉਹ ਇਹਦੇ ਵਿੱਚੋਂ ਟੋਟਲੀ ਨਿਕਲ ਗਏ। ਤੇ ਇਹ ਜਿਹੜੀਆਂ ਜਿਹੜੀਆਂ ਹੈਗੀਆਂ ਵਰਲਡ ਬੈਂਕ ਨੇ ਦੀਆਂ ਫਿਗਰਸ ਹੈਗੀਆਂ ਜਿਹੜੀਆਂ ਮੈਂ ਤੁਹਾਨੂੰ ਦੱਸ ਰਿਹਾ, ਤੇ ਜਿਹੜੀ ਆਪਣੇ ਜਿਹੜੇ ਸਾਡੇ ਗਰੀਬ ਭਰਾ ਪਰਿਵਾਰ ਜਾਂ ਭਰਾ ਭੈਣਾਂ ਸੀਗੀਆਂ, ਉਹ ਜਿਹੜੇ ਅਸੀਂ ਨਿਕਲੇ ਸਤਾਈ ਲੱਖ ਕਰੋੜ ਜਿਹੜੇ ਅਸੀਂ ਗਰੀਬੀ ਰੇਖਾ ਤੋਂ ਕੱਢੇ ਆ ਬਾਹਰ, ਉਹ ਵਰਲਡ ਬੈਂਕ ਵੀ ਤੇ I M F, ਇਹ ਨਹੀਂ ਵੀ ਸਾਡੀ ਕਦੇ ਸਰਕਾਰ ਦਾ ਕੋਈ ਇਹ ਜਿਹੜਾ ਅੰਕੜਾ ਹੈਗਾ, ਵਰਲਡ ਬੈਂਕ ਨੇ ਇਸ ਗੱਲ ਨੂੰ ਜਿਹੜਾ ਹੈਗਾ ਸਰਟੀਫਾਈ ਕੀਤਾ। ਤੇ ਜੇ ਤੁਸੀਂ ਕੋਈ ਬਿਜ਼ਨਸ ਲੈਣਾ ਚਾਹੁੰਦੇ ਆ ਕਿਸੇ ਵੀ ਕੰਟਰੀ ਦੇ ਵਿੱਚ, ਤੇ ਉੱਥੇ ਇੱਕ ਈਜ਼ ਆਫ ਡੂਇੰਗ ਬਿਜ਼ਨਸ ਹੁੰਦਾ ਕਿ ਉਹ ਲੋਕ ਇਹ ਦੇਖਦੇ ਆ ਕਿ ਇੱਥੇ ਜਿਹੜਾ ਬਿਜ਼ਨਸ ਕਰਨਾ, ਕੋਈ ਇੰਡਸਟਰੀ ਲਾਣੀ, ਕੋਈ ਮਤਲਬ ਉਹ ਕਿੰਨਾ ਉਹਦੇ ਸੌਖਾ ਕੰਮ ਕੰਮ ਹੈਗਾ, ਉਹਦੀ ਰੈਂਕਿੰਗ ਹੁੰਦੀ ਹੈ ਵਰਲਡ ਲੈਵਲ ਤੇ। ਤੇ ਉਹਦੇ ਵਿੱਚ ਵੀ ਅਸੀਂ ਜਿੱਥੇ ਸਾਡਾ ਇੱਕ ਸੌ ਬਿਆਲੀਵਾਂ ਰੈਂਕ ਸੀਗਾ in ease of doing business ਵਿੱਚ, ਉੱਥੇ ਹੁਣ ਅਸੀਂ ਤਰਸਠ ਸਿਕਸਟੀ ਥਰਡ ਰੈਂਕ ਤੇ ਅਸੀਂ ਆ ਗਏ ਹੈਗੇ। ਇੰਨੀ ਮਤਲਬ ਸਾਡੀ ਇਹਦੇ ਵਿੱਚ ਜਿਹੜੀ ਤਰੱਕੀ ਹੋਈ ਹੈਗੀ ਹੈ। ਤੇ ਫਿਰ ਜੇ ਅਸੀਂ ਜਿਹੜਾ ਮਿਡਲ ਕਲਾਸ ਹੈਗੀ ਹੈ, ਜੇ ਟੈਕਸ ਰਿਲੀਫ ਦੀ ਗੱਲ ਕਰੀਏ ਇਨਕਮ ਟੈਕਸ, ਤਾਂ ਉਹ ਵੀ ਬਾਰਾਂ ਲੱਖ ਰੁਪਏ ਤੱਕ ਦੀ ਜਿਹੜੀ ਇਨਕਮ ਹੈਗੀ ਹੈ, ਉਹਨੂੰ ਕੋਈ ਟੈਕਸ ਨਹੀਂ ਹੈਗਾ। ਤੇ ਜੇ ਆਪਾਂ ਸਪੇਸ ਅਚੀਵਮੈਂਟ ਦੀ ਗੱਲ ਕਰ ਲਈਏ ਤਾਂ ਚੰਦਰਾਇਣ ਕਹਿ ਲਓ, ਗਗਨਾਇਣ ਕਹਿ ਲਓ, ਇਹ ਵੀ ਸਾਰੀ ਦੁਨੀਆ ਨੂੰ ਪਤਾ ਵੀ ਜਿਹੜਾ ਅਸੀਂ ਮਾਰਕਾ ਮਾਰਿਆ, ਉਹਦੇ ਵਿੱਚ ਅਸੀਂ ਬਹੁਤ ਜਿਹੜੀ ਸਾਡੀ ਜਿਹੜੀ ਮਤਲਬ ਪ੍ਰਸਿੱਧਤਾ ਵੀ ਹੋਈ ਹੈ ਤੇ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਇੰਡੀਆ ਵੀ ਹੈਗਾ ਜਿਹੜਾ ਆਪਾਂ ਸਾਊਥ ਪੋਲ ਤੇ ਮੂਨ ਦੇ ਲੈਂਡ ਕੀਤਾ ਹੈਗਾ। We are the only country ਜਿਹੜੇ ਸਾਊਥ ਪੋਲ ਤੇ, ਵੈਸੇ ਕਈਆਂ ਨੇ ਕੀਤਾ ਹੈ, ਪਰ ਸਾਊਥ ਪੋਲ ਤੇ ਇੰਡੀਆ ਨੇ ਜਿਹੜਾ ਹੈਗਾ ਉਹ ਕੀਤਾ ਹੈਗਾ। ਤੇ ਇਨਫਰਾਸਟ੍ਰਕਚਰ ਬੜਾ ਡਿਵੈਲਪਮੈਂਟ ਹੋਇਆ, ਜਿਵੇਂ ਹੁਣ ਚਨਾਬ ਦਾ ਬ੍ਰਿਜ ਜਿਹੜਾ ਹੈਗਾ ਹਾਈਐਸਟ ਇਨ ਦਾ ਵਰਲਡ, ਛਿਹੱਤਰ ਸੌ ਕਰੋੜ ਰੁਪਏ ਦਾ ਉਹ ਜਿਹੜਾ। ਤੇ ਇਸ ਤਰ੍ਹਾਂ ਜਿੰਨੇ ਵੀ ਤੁਸੀਂ ਦੇਖੋਗੇ, ਮਤਲਬ ਜਿਹੜੀਆਂ ਚੀਜ਼ਾਂ ਕਦੇ ਸੁਣੀਆਂ ਨਹੀਂ ਸੀ ਤੇ ਦੇਖਣੀ ਤਾਂ ਵੱਡੀ ਗੱਲ ਹੈਗੀ ਹੈ, ਤੇ ਗੱਲਾਂ ਗੱਲਾਂ ਵੀ ਨਹੀਂ ਕੋਈ ਕਰਦਾ ਸੀਗਾ, ਉਹ ਗੱਲਾਂ ਨਹੀਂ ਹੈਗੀਆਂ, ਉਹ ਹੁਣ ਕਰਕੇ ਦਿਖਾਈਆਂ ਜਾ ਰਹੀਆਂ ਨੇ। ਫਿਰ ਜਿਹੜੀ ਜੇ ਤੁਸੀਂ ਰੂਰਲ ਕਨੈਕਟੀਵਿਟੀ ਦੀ ਲਾ ਲਓ, ਨੜਿੰਨਵੇਂ ਪਰਸੈਂਟ ਜਿਹੜੇ ਪਿੰਡ ਨੇ ਉਹ ਰੂਰਲ ਜਿਹੜੇ ਸਾਡੇ ਪਿੰਡ ਨੇ ਉਹ ਉਹਨਾਂ ਦੀ ਕਨੈਕਟੀਵਿਟੀ ਹੋ ਗਈ ਹੈ। ਤੇ ਜਿਹੜਾ ਹਾਈਵੇ ਹੈਗਾ ਸਾਡਾ ਡੇਲੀ ਹਰ ਦਿਨ ਚੌਂਤੀ ਕਿਲੋਮੀਟਰ ਹਾਈਵੇ ਬਣ ਰਿਹਾ ਇਸ ਮੁਲਕ ਦੇ ਵਿੱਚ, ਚੌਂਤੀ ਕਿਲੋਮੀਟਰ ਨੈਸ਼ਨਲ ਹਾਈਵੇ ਆਪਾਂ ਦੇਖਦੇ ਹਾਂ। ਜੇ ਤੁਸੀਂ ਪਿੰਡ ਜਾਂਦੇ, ਮੈਂ ਤਾਂ ਇਹਨੂੰ ਸਮਝ ਨਹੀਂ ਆਉਂਦੀ ਵੀ ਇਹ ਸੜਕਾਂ ਕਿੱਥੋਂ ਦੀਆਂ ਕਿੱਥੋਂ ਜਾਣਗੀਆਂ। ਜਿੱਥੇ ਜਾਂਦੇ ਉੱਥੇ ਐਲੀਵੇਟ ਰੋਡ ਬਣ ਰਹੀ, ਜਿੱਥੇ ਜਾਂਦੇ ਉੱਥੇ ਗਾਰਡਡ ਰੋਡ ਬਣ ਰਹੀ ਹੈ। ਮਤਲਬ ਸੜਕਾਂ ਦਾ ਜਾਲ, ਚਾਹੇ ਆਪਾਂ ਟ੍ਰੇਨਾਂ ਦਾ ਜਾਲ ਕਹਿ ਲਓ ਜਾਂ ਜਿਹੜੀ ਏਅਰ ਕਨੈਕਟੀਵਿਟੀ, ਉਹ ਮਤਲਬ ਕਮਾਲ ਦੀ ਜਿਹੜੀ ਹੈਗੀ ਹੈ ਉਹ ਉਹ ਹੋ ਗਈ ਹੈਗੀ। ਤੇ ਫਿਰ ਆਪਾਂ ਜਿਹੜੀ ਵੰਦੇ ਭਾਰਤ ਟ੍ਰੇਨ ਹੈਗੀਆਂ ਨੇ ਇੱਕ ਸੌ ਛੱਤੀ, ਉਹ ਉਹ ਆਪਣੇ ਕੋਲ ਹੈਗੀਆਂ ਨੇ। ਫਿਰ ਜਿਹੜੇ ਇੱਕ ਸੌ ਤਿੰਨ ਰੇਲਵੇ ਸਟੇਸ਼ਨ ਹੈਗੇ ਨੇ ਉਹ ਅਪਗ੍ਰੇਡ, ਆਪਾਂ ਨੂੰ ਪਤਾ ਹੀ ਹੈ ਵੀ ਚੰਡੀਗੜ੍ਹ ਜਾਂ ਮੋਹਾਲੀ ਵੀ ਤੁਹਾਡੇ ਬਣ ਰਿਹਾ ਹੈਗਾ, ਜਾਂ ਜਿੰਨੇ ਵੀ ਆਪਣੇ ਪੰਜਾਬ ਦੇ ਵਿੱਚ ਵੀ ਮੇਰਾ ਵੀਹ ਬਾਈ ਜਿਹੜੇ ਸਾਡੇ ਰੇਲਵੇ ਸਟੇਸ਼ਨ ਹੈ ਉਹਨਾਂ ਦੀ ਅਪਗ੍ਰੇਡੇਸ਼ਨ ਹੋ ਰਹੀ ਹੈ। ਤੇ ਜੇ ਐਗਰੀਕਲਚਰ ਸਿਸਟਮ ਦੀ ਗੱਲ ਕਰੀਏ, ਜਿਹੜੀ ਕਿਸਾਨ ਸਨਮਾਨ ਨਿਧੀ ਹੈਗੀ ਹੈ, ਉਹਦੇ ਤਹਿਤ ਗਿਆਰਾਂ ਕਰੋੜ ਕਿਸਾਨ ਵੀਰਾਂ ਨੂੰ ਤਿੰਨ ਤਿੰਨ ਪੁਆਇੰਟ ਸੱਤ ਲੱਖ ਕਰੋੜ ਜਿਹੜਾ ਰੁਪਈਆ ਹੈਗਾ, ਉਹ with one one click of button, ਬਿਨਾਂ ਕਿਸੇ ਦੇ ਹਰੇਕ ਬੰਦੇ ਆਏ ਕੁਆਟਰ ਦੋ ਹਜ਼ਾਰ ਰੁਪਈਆ ਉਹ ਪੈ ਜਾਂਦਾ ਹੈਗਾ। ਤੇ ਜੇ ਆਪਾਂ ਵੈਲਫੇਅਰ ਦੀ ਗੱਲ ਮੈਂ ਤੁਹਾਡੇ ਨਾਲ ਕਰ ਲਈ ਹੈਗੀ ਹੈ, ਤੇ ਜੇ ਜਲ ਜੀਵਨ ਜਿਹੜਾ ਜਲ ਜੀਵਨ ਮਿਸ਼ਨ ਹੈਗਾ, ਉਹਦੇ ਤਹਿਤ ਪੰਦਰਾਂ ਕਰੋੜ ਹਾਊਸ ਹੋਲਡਸ ਨੂੰ ਜਿਹੜਾ ਹੈਗਾ ਉਹ ਪਾਣੀ, ਮਤਲਬ ਨਲ ਸੇ ਜਲ ਜਿਹੜਾ ਸਕੀਮ ਹੈਗੀ, ਉਹ ਤਹਿਤ ਦਿੱਤਾ ਜਾ ਰਿਹਾ। ਚਾਰ ਕਰੋੜ ਜਿਹੜੇ ਹੈਗੇ ਹਾਊਸਸ ਬਣ ਚੁੱਕੇ ਨੇ ਤੇ ਇਕਿਆਸੀ ਕਰੋੜ ਜਿਹੜੀ ਸਾਡੀ ਗਰੀਬ ਜਨਤਾ ਹੈਗੀ, ਉਹਨਾਂ ਨੂੰ ਅਸੀਂ ਮੁਫਤ ਰਾਸ਼ਨ ਜਿਹੜਾ ਹੈਗਾ ਦੇ ਰਹੇ ਹੈਗੇ। ਇਸੇ ਤਰ੍ਹਾਂ ਇਰੀਗੇਸ਼ਨ ਦੇ ਪ੍ਰੋਜੈਕਟ ਹੈਗੇ ਨੇ, ਜਿਹੜਾ ਕ੍ਰਿਸ਼ੀ ਸਿੰਚੀ ਯੋਜਨਾ ਹੈਗੀ, ਉਹਦੇ ਤਹਿਤ ਇੱਕ ਸੌ ਬਾਰਾਂ ਇਰੀਗੇਸ਼ਨ ਦੇ ਪ੍ਰੋਜੈਕਟ, ਉਹਨਾਂ ਦੀ ਜਿਹਨਾਂ ਦੀ ਕਾਸਟ ਹੈਗੀ ਤਰਾਨਵੇਂ ਹਜ਼ਾਰ ਕਰੋੜ, ਉਹ ਜਿਹੜੇ ਲੱਗ ਰਹੇ ਨੇ। ਇਸੇ ਤਰ੍ਹਾਂ ਜਿਹੜੀਆਂ ਸਾਡੀਆਂ ਮੰਡੀਆਂ ਹੈਗੀਆਂ ਨੇ, ਈ ਨੈਮ, ਜਿਹੜੀਆਂ ਆਪਣੀਆਂ ਮੰਡੀਆਂ ਜਿੱਥੇ ਆਪਾਂ ਕਣਕ, ਝੋਨਾ, ਬਾਕੀ ਚੀਜ਼ਾਂ ਵੇਚਦੇ ਆ, ਉਹਨਾਂ ਚੌਦਾਂ ਸੌ ਤਿਹੱਤਰ ਮੰਡੀਆਂ ਜਿਹੜੀਆਂ ਹੈਗੀਆਂ ਉਹ ਅਪਗ੍ਰੇਡ ਹੋ ਚੁੱਕੀਆਂ ਨੇ। ਜੇ ਜੇ ਐਨਵਾਇਰਮੈਂਟਲ ਇਨੀਸ਼ੀਏਟਿਵ ਦੀ ਗੱਲ ਕਰੀਏ, ਜਿਹੜਾ ਸੀ ਓ ਪੀ ਇਕੱਤੀ, ਤੇ ਜਿਹੜਾ ਨਾਨ ਫੋਸਿਲ ਹੈਗਾ ਪੰਜ ਸੌ ਗੀਗਾਵਾਟ ਗੀਗਾਵਾਟਸ, ਤੇ ਇਸੇ ਤਰ੍ਹਾਂ ਜਿਹੜੀ ਸੈਪ ਜਿਹੜੀ ਆਪਣੇ ਐਨਵਾਇਰਮੈਂਟ ਵਾਸਤੇ ਜਿਹੜੀ ਸੈਪਲਿੰਗ ਹੈਗੀ ਹੈ, ਆਪਾਂ ਕਹਿੰਦੇ ਦਰਖਤ ਲਾਓ, ਵਨ ਟਰੀ ਵਨ ਮਦਰ, ਉਹਦੇ ਤਹਿਤ ਇੱਕ ਸੌ ਬਿਆਲੀ ਕਰੋੜ ਜਿਹੜੇ ਸਾਡੇ ਸੈਪਲਿੰਗ ਹੈਗੇ ਉਹਨਾਂ ਦੀ ਪਲਾਂਟੇਸ਼ਨ ਹੋ ਚੁੱਕੀ ਹੈ। ਇਸੇ ਤਰ੍ਹਾਂ ਮੈਂ ਤਾਂ ਜਿਵੇਂ ਪਹਿਲਾਂ ਵੀ ਕਿਹਾ ਸੀਗਾ ਵੀ ਕਈ ਕੰਮ ਸਾਡੇ ਮੁਲਕ ਦੇ ਇਹੋ ਜਿਹੇ ਜਿਹੜੇ ਹੈਗੇ ਨੇ, ਜਿਹੜੇ ਚੈਲੰਜ ਸੀਗੇ, ਉਹਨਾਂ ਚੈਲੰਜ ਦੇ ਵਿੱਚ ਚਾਹੇ ਉਹ ਆਰਟੀਕਲ ਤਿੰਨ ਸੌ ਸੱਤਰ ਸੀਗਾ, ਚਾਹੇ ਉਹ ਟ੍ਰਿਪਲ ਤਲਾਕ ਸੀਗਾ, ਚਾਹੇ ਉਹ ਆਪਣਾ ਜੀਐਸਟੀ ਸੀਗਾ, ਕੋਈ ਉਹਦੇ ਵਿੱਚ ਜੀਐਸਟੀ ਕਿੱਦਾਂ ਹੋ ਸਕਦਾ, ਫਿਰ ਜਿਹੜਾ ਵਕਫ ਅਮੈਂਡਮੈਂਟ ਬਿੱਲ ਸੀਗਾ, ਤੇ ਹੁਣ ਲੇਟਲੀ ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ, ਕੱਲ੍ਹ ਜੁਆਇੰਟ ਪਾਰਲੀਮੈਂਟਰੀ ਕਮੇਟੀ ਆਈ ਸੀ, ਮੈਂ ਉਹਦੇ ਵਿੱਚ ਅਸੀਂ ਤੇ ਸਾਰੇ ਪੰਜਾਬ ਦੀ ਲੀਡਰਸ਼ਿਪ ਸੀਗੀ, ਕਾਂਗਰਸ ਦੇ ਮਿਸਟਰ ਭੱਠਲ, ਪ੍ਰਤਾਪ ਬਾਜਵਾ ਜੀ, ਰਾਜਾ ਵੜਿੰਗ ਜੀ, ਇਧਰੋਂ ਭੂੰਦੜ ਸਾਹਿਬ, ਦਲਜੀਤ ਚੀਮਾ ਜੀ, ਕਰੀਮਪੁਰੀ ਜੀ, ਮਤਲਬ ਸਾਰੇ ਸੀਗੇ, ਅਸੀਂ ਅਟਵਾਲ ਸਾਹਿਬ ਵੀ ਸਾਡੇ ਨਾਲ ਸੀ। ਤੋਂ ਅਸੀਂ ਉਹਨਾਂ ਅੱਗੇ ਮਤਲਬ ਮਤਲਬ ਜਿੰਨੇ ਚੈਲੰਜ ਹੈਗੇ ਨੇ ਨਾ, ਉਹਨਾਂ ਨੂੰ ਜੇ ਕੋਈ ਖਿੜੇ ਮੱਥੇ ਤੇ ਐਜ਼ ਏ ਚੈਲੰਜ ਐਕਸੈਪਟ ਕਰਦਾ ਹੈ, ਤਾਂ ਸ਼੍ਰੀ ਨਰਿੰਦਰ ਮੋਦੀ ਜੀ ਨੇ। ਹੋਰ ਕਿਸੇ 'ਚ ਅੱਜ ਤੱਕ ਜਿਹੜੇ ਪਝੱਤਰ ਸੱਤਰ ਸਾਲ ਹੋ ਗਏ ਨੇ, ਕਿਸੇ ਦੀ ਹਿੰਮਤ ਨਹੀਂ ਪਈ ਵੀ ਜਿਹੜੇ ਮੈਂ ਤੁਹਾਨੂੰ ਗਿਣਾਏ ਹੈਗੇ ਨੇ ਕਿ ਇਹਨਾਂ ਵੱਲ ਕੋਈ ਬੰਦਾ ਧਿਆਨ ਵੀ ਕਰ ਦਿੰਦਾ ਜਾਂ ਸੋਚ ਵੀ ਸਕਦਾ। ਚਾਹੇ ਤੁਸੀਂ ਆਰਟੀਕਲ ਤਿੰਨ ਸੌ ਸੱਤਰ ਲੈ ਲਓ, ਚਾਹੇ ਟ੍ਰਿਪਲ ਤਲਾਕ ਲੈ ਲਓ, ਜਿੰਨੇ ਜਿਹੜੇ ਜੀਐਸਟੀ ਲੈ ਲਓ, ਵਕਫ ਕਹਿ ਲਓ, ਕੋਈ ਬੰਦਾ ਸੋਚਦਾ ਨਹੀਂ ਵੀ ਇਹ ਕੋ, ਪਰ ਇਹਨਾਂ ਦਾ ਜਿਹੜਾ ਰਿਜ਼ੋਲਵ ਹੈਗਾ ਕਿ ਉਹ ਰਿਜ਼ੋਲਵ ਦੇ ਨਾਲ ਇਹ ਕੰਮ ਜਿਹੜਾ ਹੈਗਾ ਉਹ ਕਰਦੇ ਹੈਗੇ ਨੇ। ਤੋ ਫਿਰ ਤੁਸੀਂ ਜਿਹੜਾ ਐਜੂਕੇਸ਼ਨ ਦੀ ਜਿਹੜੀ ਸਾਡੀ ਪਾਲਿਸੀ ਹੈਗੀ ਹੈ, ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈ, ਉਹਦੇ ਤਹਿਤ ਵੀ ਸਾਡੀਆਂ ਅੱਠ ਨਵੀਆਂ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟਸ ਆ ਗਈਆਂ ਨੇ, ਸੱਤ ਆਈਆਈਟੀਜ਼ ਆ ਗਈਆਂ ਨੇ ਔਰ ਚਾਰ ਸੌ ਨੱਬੇ ਯੂਨੀਵਰਸਿਟੀ। ਇਹ ਇਹ ਨੰਬਰ ਉਹ ਹੈਗਾ ਕਿ ਜਿਹੜਾ ਪਿਛਲੇ ਪਝੱਤਰ ਸਾਲਾਂ 'ਚ ਨਹੀਂ ਹੋਇਆ, ਉਹ ਅਸੀਂ ਗਿਆਰਾਂ ਸਾਲਾਂ ਦੇ ਵਿੱਚ ਉਹਨੂੰ ਡਬਲ ਕਰਕੇ ਵੀ ਅਸੀਂ ਉੱਪਰ ਜਿਹੜਾ ਹੈਗਾ ਜ- ਜਾ ਚੁੱਕੇ ਹੈ। ਤੇ ਜਿਹੜੀ ਕੌਸ਼ਲ ਵਿਕਾਸ ਯੋਜਨਾ ਹੈਗੀ ਹੈ, ਉਹਦੇ ਤਹਿਤ ਵੀ ਇੱਕ ਕਰੋੜ ਸੱਠ ਲੱਖ ਜਿਹੜਾ ਸਾਡਾ ਯੂਥ ਹੈ, ਉਹਦੀ ਜਿਹੜੀ ਇੰਪਲੋਇਬਿਲਿਟੀ ਹੈਗੀ ਹੈ, ਉਹਦੀ ਇਨਹਾਂਸਮੈਂਟ ਜਿਹੜੀ ਹੈਗੀ ਹੋਈ ਹੈ। ਇਸੇ ਤਰ੍ਹਾਂ ਜਿਹੜੇ ਸਾਡਾ ਸਟਾਰਟਅਪਸ, ਜਿਹੜੇ ਸਾਡੇ ਬੱਚੇ ਨੇ, ਸਟਾਰਟਅਪ ਜਿਹੜਾ ਇਕੋਸਿਸਟਮ ਹੈਗਾ, ਉਹਦੇ ਤਹਿਤ ਵੀ ਅ, ਮਤਲਬ ਉਹ ਸਾਡੇ ਬੱਚਿਆਂ ਨੇ ਉਹ ਅਸੀਂ ਇੱਕ ਇੱਕ ਲੱਖ ਸੱਠ ਇੱਕ ਲੱਖ ਸੱਠ ਹਜ਼ਾਰ ਨੂੰ ਅਸੀਂ ਅ, ਜਿਹੜੀ ਉਹ ਜਨਰੇਟ ਕੀਤੇ ਨੇ ਤੇ ਉਹਨਾਂ ਨੇ ਸਤਾਰਾਂ ਪੁਆਇੰਟ ਛੇ ਲੱਖ ਜੌਬਸ ਜਿਹੜੀਆਂ ਹੈਗੀਆਂ ਨੇ ਉਹ ਦਵਾਈਆਂ ਨੇ। ਤੇ ਇਹ ਜਿਹੜੇ ਇਹਦੇ ਵਿੱਚੋਂ ਇਕਵੰਜਾ ਪਰਸੈਂਟ ਜਿਹੜੇ ਬੱਚੇ ਨੇ, ਉਹ ਟੀਅਰ ਵਨ ਤੇ ਟੀਅਰ ਟੂ ਸਿਟੀ ਦੇ ਵਿੱਚ ਹੈਗੇ। ਇਸੇ ਤਰ੍ਹਾਂ ਜਿਵੇਂ ਤੁਸੀਂ ਜਿਹੜੀ ਹੈਲਥ ਇਨੀਸ਼ੀਏਟਿਵ ਲੈ ਲਓ, ਆਪ ਕੋਈ ਸੋਚਦਾ ਸੀ ਵੀ ਇਲਾਜ ਦੇ ਪੈਸੇ ਕੌਣ ਦੇਗਾ? ਆਯੁਸ਼ਮਾਨ ਆ ਗਿਆ। ਮਤਲਬ ਕਈ ਸਟੇਟਾਂ ਜਿਹੜੀਆਂ ਬੀਜੇਪੀ ਰੂਲ ਨੇ, ਉਹਨਾਂ ਨੇ, ਜਿਵੇਂ ਗੁਜਰਾਤ ਹੈਗੀ ਹੈ, ਉਹ ਪੰਜ ਜੇ ਪੰਜ ਲੱਖ ਸੈਂਟਰ ਸਰਕਾਰ ਦਿੰਦੀ ਹੈ ਤੇ ਉਹ ਦਸ ਦਿੰਦੇ ਜੀ, ਪੰਜ ਆਪਦੇ ਕੋਲੋਂ ਪਾਉਂਦੇ। ਤੇ ਸਾਡੀ ਇਹੋ ਜਿਹੀ ਸਰਕਾਰ ਹੈਗੀ ਜਿਨ੍ਹਾਂ ਨੇ ਸਕੀਮ ਹੀ ਨਹੀਂ ਲਾਗੂ ਕਿੱਡੀ। ਮਤਲਬ ਜਿਹੜੀ ਜਿਹੜਾ ਮੈਂ ਚਲੋ ਉਸ ਗੱਲ ਉਹ ਵੀ ਮੈਂ ਆ ਕੇ ਬਾਅਦ ਚ ਗੱਲ ਕਰਦਾ ਹੈਗਾ। ਇਹਦੇ ਤਹਿਤ ਜਿਹੜਾ ਹੈਗਾ ਚਾਲੀ ਲੱਖ ਚਾਲੀ ਕਰੋੜ ਇਕਹੱਤਰ ਲੱਖ ਜਿਹੜੇ ਅਹ, ਆਯੁਸ਼ਮਾਨ ਕਾਰਡ ਇਸ਼ੂ ਹੋ ਚੁੱਕੇ ਔਰ ਉਹਨਾਂ ਦੇ ਜਿਹੜਾ ਹੈਗਾ ਅਹ, ਜਿਹੜੇ ਨੌਂ ਕਰੋੜ ਹਸਪੀਟਲ ਟ੍ਰੀਟਮੈਂਟਸ ਆ ਗਏ ਨੇ ਤੇ ਇਹਦੇ ਵਿੱਚ ਅਹ, ਇੱਕ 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 ਪੁਆਇੰਟ ਤਿੰਨ ਲੱਖ ਕਰੋੜ ਜਿਹੜੇ ਹੈਗੇ ਟ੍ਰੀਟਮੈਂਟਸ ਹੋ ਚੁੱਕੇ ਨੇ ਤੇ ਸੈਂਤੀ ਕਰੋੜ ਜਿਹੜੀਆਂ ਟੈਲੀ ਕੰਸਲਟੇਸ਼ਨ ਹੈਗੇ ਨੇ, ਜਿਵੇਂ ਆਪਾਂ ਅੱਗੇ ਪੀਜੀ ਦੇ ਵਿੱਚ ਕੋਈ ਲੋਕਲ ਡਾਕਟਰ ਉਹ ਕਿਸੇ ਨੂੰ ਵੀ ਫੋਨ ਕਰ ਸਕਦੇ ਆ, ਅੱਗੇ ਸੀਨੀਅਰ ਡਾਕਟਰ ਦੀ ਸਲਾਹ ਲੈ ਸਕਦੇ, ਉਹ ਵੀ ਜਿਹੜਾ ਹੈਗਾ ਹੋ ਰਿਹਾ। ਤੇ ਇਸੇ ਤਰ੍ਹਾਂ ਜਿਹੜਾ ਹੈਲਥ ਇਨਫਰਾਸਟ੍ਰਕਚਰ ਰੂਰਲ ਹੈਗਾ, ਉਹਦੇ ਵਿੱਚ ਵੀ ਸਤਾਰਾਂ ਹਜ਼ਾਰ ਸੱਤ ਸੌ ਪੰਜਾਹ ਜਿਹੜੇ ਇਹਨਾਂ ਨੇ ਤਾਂ ਆਮ ਆਦਮੀ ਕਲੀਨਿਕ ਬਣਾ ਦਿੱਤੀ, ਹਾਲਾਂਕਿ ਉਹ ਸੀ ਵੈਲਨੈਸ ਸੈਂਟਰ, ਹੁਣ ਫਿਰ ਉਹ ਵਾਹ ਟੋਟਾ ਫੋਟੋਆਂ ਲਾ ਕੇ ਵਾਪਸ ਉਸ ਤੇ ਆ ਰਹੇ। ਮਤਲਬ ਜਿਹੜੀ ਸੈਂ ਮੈਂ ਇਹ ਕਹਿਣਾ ਕਿ ਜਿਹੜੇ ਸੈਂਟਰ ਗਵਰਨਮੈਂਟ ਦੇ ਫੰਡਸ ਨੇ, ਚਾਹੇ ਫਸਲ ਬੀਮਾ ਯੋਜਨਾ ਹੈ, ਚਾਹੇ ਕਿਸਾਨ ਸਨਮਾਨ ਨਿਧੀ ਹੈ, ਚਾਹੇ ਹੈਲਥ ਦੀ ਹੈਗੀ ਹੈ, ਚਾਹੇ ਐਜੂਕੇਸ਼ਨ ਦੀ ਹੈਗੀ, ਉਹ ਪੈਸਾ ਸਾਡਾ ਹੈ। ਉਹ ਸੈਂਟਰ ਗਵਰਨਮੈਂਟ ਦਾ ਖੁਦ ਦਾ ਪੈਸਾ ਨਹੀਂ ਹੈਗਾ। ਪੰਜਾਬ ਵੀ ਉਹਦੇ ਵਿੱਚ ਹਿੱਸੇਦਾਰ ਹੈ। ਪੰਜਾਬ ਦੇ ਵਿੱਚੋਂ ਵੀ ਟੈਕਸ ਇਕੱਠੇ ਹੋ ਕੇ ਉੱਥੇ ਜਾਂਦੇ ਨੇ, ਜਿਹੜੀ ਕਿਟੀ ਹੈਗੀ ਉਹ ਚ ਪੂਲਨ ਹੁੰਦੇ ਨੇ, ਫਿਰ ਅਸੀਂ ਕਿਉਂ ਨਹੀਂ ਲੈਂਦੇ? ਪਤਾ ਨਹੀਂ ਕੀ ਬਿਮਾਰੀ ਹੈ ਵੀ ਅਸੀਂ ਸੈਂਟਰ ਗਵਰਨਮੈਂਟ ਦਾ ਨਾਂ ਆ ਗਿਆ, ਹਾਲਾਂਕਿ ਹੋਰ ਵੀ ਬੜੀਆਂ ਨਾਨ ਬੀਜੇਪੀ ਰੂਲ ਸਟੇਟਸ ਹੈਗੇ ਨੇ, ਉਹ ਲੈਂਦੇ ਨੇ। ਚਾਹੇ ਤੁਸੀਂ ਆਪਣੀ ਜਿੰਨੀਆਂ ਵੀ ਸਟੇਟਸ ਹੈਗੀਆਂ ਨੇ, ਚਾਹੇ ਉੜੀਸਾ ਲੈ ਲਓ, ਤੇਲੰਗਾਨਾ ਲੈ ਲਓ, ਜਿੰਨੀਆਂ ਹੋਰ, ਪਰ ਸਾਨੂੰ ਪਤਾ ਨਹੀਂ ਕੀ ਬਿਮਾਰੀ, ਅਸੀਂ ਇਸ ਗੱਲ ਤੋਂ ਵੀ ਸਾਨੂੰ ਚਿੜ ਹੈ ਕਿ ਅਸੀਂ ਉਹਨਾਂ ਦਾ ਨਹੀਂ ਲੈਣਾ ਕੁਛ। ਸੋ ਇਸੇ ਤਰ੍ਹਾਂ ਜਿਹੜਾ ਆਪਣਾ ਅਹ, ਜਿਹੜੇ ਈਵਨ ਜਿਹੜੇ ਨੰਬਰ ਆਫ ਤੁਹਾਡੇ ਜਿਹੜੇ ਏਅਰਪੋਰਟਸ ਨੇ ਜਾਂ ਜਿਹੜੀ ਕਨੈਕਟੀਵਿਟੀ ਏਅਰਟੈਲ, ਉਹ ਵੀ ਸਾਡੀ ਬਹੁਤ ਜਿਹੜਾ ਹੈਗਾ, ਈਵਨ ਜਿਹੜਾ ਅੰਮ੍ਰਿਤਸਰ ਵਾਲਾ ਏਅਰਪੋਰਟ ਹੈ, ਉਹ ਵੀ ਮਤਲਬ ਬਹੁਤ ਜ਼ਿਆਦਾ ਉਹਦੇ ਵਿੱਚ ਜਿਹੜਾ ਨੰਬਰ ਆਫ ਪੈਸੇਂਜਰਸ ਹੈਗੇ ਇਨਕਰੀਜ਼ ਹੋਏ। ਸੋ ਮੈਂ ਇਹ ਬੇਨਤੀ ਨਾਲ ਤੁਹਾਨੂੰ ਕਰਨੀਆਂ ਸੀਗੀਆਂ। ਇਸ ਤੋਂ ਬਾਅਦ ਮੈਂ ਇਹੀ ਇੱਕ ਸਲਾਹ ਦੇਵਾਂਗਾ ਸਾਡੀ ਮੌਕੇ ਦੀ ਸਰਕਾਰ ਨੂੰ ਕਿ ਉਹ ਸਰਕਾਰ ਲੋਕਾਂ ਦੇ ਕੰਮਾਂ ਵੱਲ, ਲੋਕਾਂ ਦੀਆਂ ਮੁਸ਼ਕਲਾਂ ਵੱਲ, ਲੋਕਾਂ ਦੇ ਜਿਹੜੇ ਗ੍ਰੀਵੈਂਸਸ ਹੈਗੇ ਉਹਨਾਂ ਵੱਲ ਹੀ ਧਿਆਨ ਦੇਵੇ, ਨਾ ਕਿ ਇਕੱਲੀ ਪੋਲਿਟਿਕਸ ਕਰੇ। ਕੱਲ੍ਹ ਮਤਲਬ ਤੁਸੀਂ ਕਿਤੇ ਦੇਖ ਲਓ, ਮਤਲਬ ਕੋਈ ਕੰਮ ਤਾਂ ਇਹ ਢੰਗ ਦਾ ਕਰ, ਕੋਈ ਜਿਹੜੀ ਮਤਲਬ ਇੰਨੀ ਸਾਡਾ ਬਦਕਿਸਮਤੀ ਹੈ ਕਿ ਚਲੋ ਹੁਣ ਤਾਂ ਬਹੁਤ ਥੋੜ੍ਹਾ ਟਾਈਮ ਰਹਿ ਗਿਆ, ਡੇਢ ਸਾਲ ਰਹਿ ਗਿਆ, ਕਿ ਲੋਕਾਂ ਨੇ ਬਾਨਵੇਂ ਬੰਦੇ, ਚਲੋ ਬਾਨਵੇਂ ਤੋਂ ਚੁਰਾਨਵੇਂ ਵੀ ਹੋ ਗਏ, ਉਹ ਚੁਣ ਲਏ। ਉਹ ਚੁਣ ਕੇ ਲੋਕਾਂ ਨੇ ਆਪਣੇ ਆਪ ਨੂੰ ਇੱਕ, ਮੈਂ ਕਹਾਂਗਾ ਚਾਹੇ ਪਿੰਜਰੇ 'ਚ ਹੀ ਕੈਦ ਕਰ ਲਿਆ ਵੀ ਤੁਹਾਡਾ ਕੱਖ ਨਹੀਂ ਹੋਣਾ। ਤੇ ਜਿੰਨੇ ਇਹਨਾਂ ਦੇ ਬਾਅਦ ਤੁਸੀਂ ਕੋਈ ਗੱਲ ਕਰ ਲਓ, ਹਜ਼ਾਰਾਂ ਗੱਲਾਂ ਨੇ ਜਿਹੜੀਆਂ ਇਹਨਾਂ ਨੇ ਕਿਹਾ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਹਰੇਕ ਗੱਲ ਤੇ ਯੂ ਟਰਨ। ਇਹ ਯੂ ਟਰਨ ਦੇ ਪਤਾ ਨਹੀਂ ਕਿੰਨੇ ਸ਼ੌਕੀਨ ਹੈ ਜਾਂ ਕਿੰਨਾ ਕਿੰਨਾ ਨੂੰ ਇਹਦੀ ਮਾਸਟਰੀ ਹੈਗੀ ਹੈ ਗੱਲ। ਅੱਛਾ ਤੁਸੀਂ ਹੋਰ ਦੇਖੋ ਵੀ ਤੁਸੀਂ ਨਾ ਗੱਲ ਕਰੋ, ਤੁਹਾਨੂੰ ਕਿਹਾ ਕਿਸੇ ਨੇ ਕਿਹਾ ਤਾਂ ਹੈ ਨਹੀਂ ਵੀ ਕਰੋ, ਤੁਸੀਂ ਕਹਿ ਦਿੰਦੇ ਆ, ਫਿਰ ਤੁਹਾਡੇ ਤੁਸੀਂ ਭੁੱਲ ਜਾਂਦੇ ਆ, ਤੁਹਾਡੇ ਤੋਂ ਹੁੰਦਾ ਨਹੀਂ ਕੁਛ, ਫਿਰ ਤੁਸੀਂ ਯੂ ਟਰਨ ਤੇ ਆ ਜਾਂਦੇ। ਤੋ ਐਮਬੈਰਸਮੈਂਟ, ਉਹ ਇਹ ਜਿਹੜੀ ਐਮਬੈਰਸਮੈਂਟ ਆ ਰਹੀ ਹੈ, ਇਹ ਬੇਸ ਤੁਹਾਨੂੰ ਮੈਂ ਸਾਰੇ ਗੱਲਾਂ ਕਿੰਨੇ ਕਿੰਨੀਆਂ ਗਿਣਾਵਾਂ, ਤੁਹਾਨੂੰ ਪਤਾ ਮੇਰੇ ਨਾਲੋਂ ਤਾਂ ਜ਼ਿਆਦਾ ਤੁਹਾਨੂੰ ਨੌਲੇਜ ਹੈ ਵੀ ਹਰ ਰੋਜ਼ ਕੋਈ ਨਾ ਕੋਈ ਨਵੀਂ ਗੱਲ ਕਰਨੀ ਹੈ ਇਹਨਾਂ ਨੇ ਵੀ ਆਹ ਕਰ ਦਾਂਗੇ ਅਸੀਂ, ਆਹ ਕਰ ਦਾਂਗੇ, ਇਹਨੂੰ ਫੜ ਲਾਂਗੇ, ਇਹਨੂੰ ਖੋਹ ਲਾਂਗੇ, ਮਤਲਬ ਹੁੰਦਾ ਕੱਖ ਨਹੀਂ, ਇਹਨੂੰ ਅੰਦਰ ਕਰ ਦਾਂਗੇ, ਇਹਨੂੰ ਬਾਹਰ ਕਰ ਦਾਂਗੇ। ਪਰ ਜਿਹੜੀ ਕਰਪਸ਼ਨ ਦੀਆਂ ਗੱਲਾਂ ਕਰ ਰਹੇ ਨੇ, ਜਿਹੜੇ ਇਹਨਾਂ ਦੇ ਆਪਦੇ ਵਜ਼ੀਰ ਫੜੇ ਨੇ, ਐਮ ਐਲ ਏ ਫੜੇ ਨੇ, ਉਹਨਾਂ ਬਾਰੇ ਕੋਈ ਗੱਲ ਨਹੀਂ। ਜਿੱਥੇ ਜਿਹੜਾ ਐਵੀਡੈਂਸ ਹੀ ਹੈਗਾ ਉਹ ਇਕੱਲੇ ਚੀਫ ਮਿਨਿਸਟਰ ਕੋਲੇ ਹੈ। ਜਿਵੇਂ ਵਿਜੇ ਸਿੰਗਲਾ ਜੀ ਸੀਗੇ, ਉਹ ਕਹਿੰਦਾ ਮੈਨੂੰ ਪਤਾ ਕੀ ਕੀਤਾ ਇਹਨੇ ਔਰ ਮੈਂ ਨਹੀਂ ਪਤਾ ਕੁਛ ਨਹੀਂ ਹੋਇਆ, ਉਹ ਥਾਂ ਥਾਂ ਤੁਰੇ ਫਿਰਦੇ ਆ। ਸੋ ਕੋਈ ਸਿੰਸੈਰਿਟੀ ਨਹੀਂ ਹੈਗੀ, ਨਾ ਲੋਕਾਂ ਦੇ ਨਾਲ, ਨਾ ਗਵਰਨੈਂਸ ਦੇ ਨਾਲ, ਨਾ ਕਿਸੇ ਪਾਲਿਸੀ ਦੇ ਨਾਲ, ਸਿਰਫ ਟਾਈਮ ਟਪਾਉਣਾ ਹੈ। ਤੇ ਆ ਪਿੱਛੇ ਜੇ ਆਪਾਂ ਉਦੋਂ ਸਾਢੇ ਸੱਤ ਸੌ ਕਰੋੜ ਦੀ ਫਿਗਰ ਤਾਂ ਆ ਗਈ ਸੀ ਕਿ ਜਿਹੜੀ ਇਹਨਾਂ ਦੇ ਐਡਵਰਟਾਈਜ਼ਮੈਂਟ ਹੈਗੀ ਹੈ ਉਹ ਤੇ ਸਾਢੇ ਸੱਤ ਸੌ ਕਰੋੜ ਆ। ਤੇ ਸਾਡੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਪ੍ਰੋਗਰਾਮ ਜਾਂ ਐਡਵਰਟਾਈਜ਼ਮੈਂਟ ਪਾਲਿਸੀ ਉਹ ਚੱਲਦੀਆਂ ਹੈਗੀਆਂ, ਡਾਊਨ ਸਾਊਥ ਚਲੀ ਜਾਂਦੀਆਂ ਨੇ, ਇੰਗਲਿਸ਼ ਚੈਨਲਾਂ ਚਲੀ ਜਾਂਦੀਆਂ ਨੇ, ਇੱਧਰ ਚਲੀ, ਜਿੱਥੇ ਕੋਈ ਸਰੋਕਾਰ ਹੀ ਨਹੀਂ ਹੈਗਾ, ਕੋਈ ਬੰਦਾ ਹੀ ਨਹੀਂ, ਨਾ ਉਹਨਾਂ ਨੂੰ ਕੋਈ ਦੇਖਦਾ, ਨਾ ਉਹਨਾਂ ਦੀ ਕੋਈ ਰੈਲੇਵੈਂਸ ਹੈ, ਨਾ ਉਹਨਾਂ ਨੂੰ ਉਸ ਗੱਲ ਨਾਲ ਕੋਈ ਮਤਲਬ ਹੈ, ਨਾ ਉਹਨਾਂ ਦਾ ਕੋਈ ਇੰਟਰਸਟ। ਅਸੀਂ ਇੱਥੋਂ ਪੈਸੇ ਤੇ ਫਿਰ ਸਾਡੀ ਸਭ ਤੋਂ ਮਾੜੀ ਕਿਸਮਤ ਇਹ ਹੈਗੀ, ਸਰਕਾਰ ਦਾ ਬਣੀ ਬਣੀ, ਪਰ ਉਹ ਸਰਕਾਰ ਕਿਸੇ ਦੇ ਚੱਲਣੀ ਨਹੀਂ। ਹੁਣ ਤਾਂ ਦਿੱਲੀ ਵਾਲੇ ਜਮੇ ਵਿਹਲੇ ਹੋ ਗਏ, ਉਹਨਾਂ ਨੇ ਕੋਈ ਐਮ ਐਲ ਏ ਨਹੀਂ ਰਿਹਾ ਤੇ ਹੁਣ ਉਹ ਇੱਥੇ ਡੇਰੇ ਲਾਏ ਹੋਏ ਆ ਤੇ ਉਹ ਇੱਥੇ ਇਹਨਾਂ ਨੂੰ ਘੁਮਾਈ ਜਾਂਦੇ ਆ। ਮੈਨੂੰ ਲੱਗਦਾ ਇਹ ਵੀ ਇਹ ਸ਼ਾਇਦ ਇਹ ਸੋਚਦੇ ਆ ਵੀ ਇਸ ਭਾਅ ਆਪਾਂ ਨੂੰ ਵੀ ਕੀ ਮਾੜਾ, ਉਹ ਵੀ ਚਲਾਈ ਜਾਣ। ਹੁਣ ਤੁਸੀਂ ਦੇਖੋ ਜਿੰਨੀਆਂ ਤੁਸੀਂ ਪੋਸਟਾਂ ਲੈ ਲਓ, ਅਪਾਇੰਟਮੈਂਟਸ ਲੈ ਲਓ, ਜਿੰਨੇ ਬੋਰਡ, ਕਾਰਪੋਰੇਸ਼ਨਾਂ, ਇੱਧਰ ਉੱਧਰ ਸਾਰੇ ਦਿੱਲੀ ਤੋਂ ਬੰਦੇ ਭਰਤੀ ਹੋ ਗਏ। ਜਿਵੇਂ ਸਾਡੇ ਕੋਲ ਪੰਜਾਬ ਦੇ ਵਿੱਚ ਟੈਲੈਂਟ ਹੀ ਨਹੀਂ ਹੈ, ਪੰਜਾਬ ਦਾ ਕੋਈ ਬੰਦਾ ਡਿਜ਼ਰਵਿੰਗ ਨਹੀਂ ਹੈ। ਬਹੁਤ ਘਟੀਆ ਚੀਜ਼ਾਂ ਨੇ, ਬਹੁਤ ਮਾੜੀਆਂ ਗੱਲਾਂ ਨੇ। ਮਤਲਬ ਉਹਦੇ ਨਾਲ ਇਹ ਨਹੀਂ ਹੈਗਾ ਵੀ ਤੁਸੀਂ ਚਲੋ ਕਿੰਨਾ ਫਰਕ ਪਏ, ਪਰ ਇੱਕ ਮੈਸੇਜ ਆਉਂਦਾ ਹੈ ਵੀ ਪੰਜਾਬ ਦਾ ਇਗਨੋਰਡ ਹੈ, ਪੰਜਾਬ ਦੀ ਸਾਰੀ ਜਨਤਾ ਇਗਨੋਰਡ ਹੈ, ਪੰਜਾਬ ਦਾ ਸਾਰਾ ਜਿਹੜਾ ਟੈਲੈਂਟ ਹੈ, ਕੈਲੀਬਰ ਇਗਨੋਰਡ ਹੈ। ਸੋ ਇਹ ਜਿਹੜੀਆਂ ਗੱਲਾਂ ਨੇ ਬਹੁਤ ਮਾੜੀਆਂ ਨੇ। ਹੁਣ ਤਾਂ ਖੈਰ ਟਾਈਮ ਥੋੜ੍ਹਾ ਰਹਿ ਗਿਆ, ਪਰ ਇਹਨਾਂ ਨੂੰ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਸੀ। ਹੁਣ ਤੁਸੀਂ ਦੇਖੋ ਚਾਹੇ ਸਿਸੋਦੀਆ ਜੀ ਨੇ, ਚਾਹੇ ਕੇਜਰੀਵਾਲ ਹੈ, ਚਾਹੇ ਜਿਹੜੇ ਆ ਜਿਹੜਾ ਸਤਿਆਪਾਲ ਜੈਨ ਸੀਗਾ ਇਹਨਾਂ ਦਾ, ਸਤਿੰਦਰ ਜੈਨ, ਉਹਦਾ ਜਿਹੜਾ ਜਿਹੜਾ ਪੀਏ ਸੀਗਾ ਉਹ ਇੱਥੇ ਓਐਸਡੀ ਲਾਤਾ। ਮਤਲਬ ਜਿਹੜਾ ਇੱਕ ਫੇਲਡ ਸਿਸਟਮ ਹੈ। ਪਹਿਲਾਂ ਇਹਨਾਂ ਨੇ ਐਮਓਯੂ ਸਾਈਨ ਕੀਤਾ ਦਿੱਲੀ ਜਾ ਕੇ ਵੀ ਗਿਆਨ ਉੱਥੇ ਹੀ ਹੈ, ਇੱਥੋਂ ਗਿਆਨ ਲੈਣਾ ਸੀ, ਤੇ ਉਹ ਐਮਓਯੂ ਤੁਹਾਨੂੰ ਯਾਦ ਹੀ ਹੋਣਾ, ਸਾਰਾ ਸਾਈਨ ਕੀਤਾ ਵੀ ਅਸੀਂ ਇੱਥੋਂ ਗਿਆਨ ਆ ਕੇ ਲਿਆ ਕਰਾਂਗੇ, ਉਹਦੀਆਂ ਪਾਲਿਸੀਜ਼ ਇੰਪਲੀਮੈਂਟ ਕਰਾਂਗੇ। ਉਹ ਹੁਣ ਪਾਲਿਸੀ ਆਪਾਂ ਨੂੰ ਪਤਾ ਜਿਹੜੀ ਲਿਕਰ ਪਾਲਿਸੀ ਸੀ ਉਹਦਾ ਕੀ ਬਣਿਆ, ਕਿੱਥੋਂ ਕਿੱਥੋਂ ਤਾਈਂ ਕੀ ਕੁਛ ਹੋ ਗਿਆ। ਫਿਰ ਜਿਹੜਾ ਉਹਨਾਂ ਦਾ ਉਹ ਗੱਲ ਕਰਦੇ ਸੀ ਐਜੂਕੇਸ਼ਨ ਮਾਡਲ ਦੀ, ਉਹ ਵੀ ਲੋਕਾਂ ਨੇ ਦੱਸਤਾ ਵੀ ਕੀ ਐਜੂਕੇਸ਼ਨ ਮਾਡਲ, ਤਾਂ ਬੜੇ ਉਹਦੇ ਵਿੱਚੋਂ ਸਕੈਮ ਨਿਕਲ ਰਹੇ, ਡੇਲੀ ਸਕੈਮ ਨਿਕਲ ਰਹੇ। ਫਿਰ ਉਹ ਕਹਿੰਦੇ ਸਾਡਾ ਹੈਲਥ ਐਜੂਕੇਸ਼ਨ ਹੈਲਥ ਸਿਸਟਮ ਜਿਹੜਾ ਸਾਡਾ ਇਹਦੇ ਨਾਲ ਦਾ ਕੁਝ ਨਹੀਂ, ਉਹਦੇ ਵਿੱਚ ਵੀ ਜਿੰਨੇ ਸਕੈਮ ਵੀ ਨਿਕਲ ਰਹੇ ਨੇ, ਤੇ ਉਹ ਕਿੰਨੇ ਕੁ ਚੀਜ਼ਾਂ ਪਪੂਲਰ ਸੀ, ਕਿੰਨਾ ਕੁਝ ਸੀਗਾ ਉਹਦੇ ਵਿੱਚ, ਉਹ ਲੋਕਾਂ ਨੇ ਜਿਹੜੀ ਪਿੱਛੇ ਇਲੈਕਸ਼ਨ ਹੋਈ ਹੈ ਜਿਹਦੇ ਵਿੱਚ ਇਹਨਾਂ ਦਾ ਸਫਾਇਆ ਹੋ ਗਿਆ, ਉਹ 'ਚ ਲੋਕਾਂ ਜਵਾਬ ਦਿੱਤਾ ਵੀ ਕਿੰਨਾ ਕਿੱਦਾਂ ਦੀ, ਕਿਉਂਕਿ ਜਿਹੜਾ ਅਲਟੀਮੇਟ ਟੈਸਟ ਹੈਗਾ ਕਿਸੇ ਵੀ ਸਰਕਾਰ ਦਾ, ਕਿਸੇ ਵੀ ਗਵਰਨੈਂਸ ਦਾ, ਕਿਸੇ ਦਾ, ਉਹ ਵੀ ਹੁੰਦਾ ਉਹ ਲੋਕਾਂ ਦਾ, ਕਿ ਲੋਕਾਂ ਦਾ ਮੈਂਡੇਟ ਕੀ ਹੈ ਉਹਦੇ ਬਾਰੇ। ਕਿਉਂਕਿ ਤੁਸੀਂ ਇਹਨਾਂ ਨੇ ਇੰਨੀ ਦੇਰ ਰਾਜ ਕੀਤਾ ਤੇ ਲੋਕਾਂ ਨੇ ਮੈਂਡੇਟ ਦੇ ਦਿੱਤਾ ਕਿ ਭਾਈ ਤੁਹਾਡਾ ਕੰਮ ਹੁਣ ਖਤਮ ਹੈ, ਤੁਸੀਂ ਹੁਣ ਰੈਸਟ ਕਰੋ। ਪਰ ਰੈਸਟ ਕੀ ਕੀਤੀ, ਉਹ ਪੰਜਾਬ 'ਚ ਆ ਕੇ ਬਹਿ ਗਏ, ਹੁਣ ਇੱਥੇ ਸਾਰਾ ਕੁਝ ਕਰੀ ਜਾਂਦੇ ਆ। ਆਹ ਜਿਹੜੀ ਲੈਂਡ ਪੂਲ ਪਾਲਿਸੀ ਹੈਗੀ ਹੈ, ਇਹ ਪਤਾ ਨਹੀਂ ਕਿੰਨੇ ਕਿੰਨੇ ਜਿਹੜੇ ਡਿਵੈਲਪਰ ਹੈਗੇ ਨੇ ਉਹਨਾਂ ਨਾਲ ਕੀ ਕੀ ਇਹਨਾਂ ਨੇ ਇਕਰਾਰ ਕੀਤੇ ਨੇ, ਕਿਸੇ ਨੂੰ ਪੰਜ ਸੌ ਏਕੜ ਦੇਣਗੇ, ਕਿਸੇ ਨੂੰ ਹਜ਼ਾਰ ਏਕੜ ਦੇਣਗੇ, ਕਿਸੇ ਨੂੰ ਸੌ ਦੇਣਗੇ, ਉਹ ਫਿਰ ਗਾਂਹ ਅੱਗੇ ਅੱਗੇ ਕਰੀ ਜਾਣਗੇ। ਸੋ ਕੋਈ ਦਿਆਨਤਦਾਰੀ ਵਾਲੀ ਗੱਲ, ਓਨੈਸਟੀ ਵਾਲੀ ਗੱਲ ਜਾਂ ਕੋਈ ਟਰਾਂਸਪੇਰੈਂਸੀ ਵਾਲੀ ਗੱਲ ਨਹੀਂ ਹੋਈ। ਸੋ ਮੇਰੀਆਂ ਇਹੀ ਬੇਨਤੀ ਸੀਗੀ, ਤੁਹਾਡਾ ਕੋਈ ਵੀ ਸਵਾਲ ਹੋਵੇ ਮੈਂ ਹਾਜ਼ਰ।
ਸਿੰਘ ਸਾਹਿਬ, ਇੱਕ ਸਿੱਧਾ ਸਵਾਲ ਹੈ ਕਿ ਆਪਾਂ ਮੌਜੂਦਾ ਸਰਕਾਰ ਦੀ, ਪੰਜਾਬ ਸਰਕਾਰ ਦੀ ਬਹੁਤ ਸਾਰੀ ਨਾਕਾਮੀਆਂ ਆਪਾਂ ਦੱਸ ਰਹੇ ਆ ਮੀਡੀਆ ਸਾਹਮਣੇ। ਸਵਾਲ ਇਹ ਹੈ ਕਿ ਭਾ- ਭਾਜਪਾ ਜਿਹੜੀ ਸਰਕਾਰ ਹੈ, ਉਹ ਬਹੁਤ ਜਗ੍ਹਾ ਤੇ ਹਰ ਸਟੇਟ ਤੇ ਵਧੀਆ ਕੰਮ ਕਰ ਰਹੀ ਹੈ ਜਿੱਥੇ ਜਿੱਥੇ ਹੈ, ਪਰ ਪੰਜਾਬ 'ਚ ਉਹ ਗ੍ਰਿਪ ਕਿਉਂ ਨਹੀਂ ਬਣਾ ਪਾ ਰਹੀ ਹੈ ਹਜੇ ਤੱਕ? ਕੀ ਕਾਰਨ ਮੰਨਦੇ ਹੋ ਉਹਦਾ? ਦੂਜੀ ਪਾਰਟੀ ਨੂੰ ਜੇ ਸਰਵੇ ਕਰਾ ਕੇ ਦੇਖੋ ਜਾਂ ਕਿਸੇ ਬੁੱਧੀਜੀਵੀ ਨਾਲ ਗੱਲ ਕਰੋ, ਉਹ ਕਹਿੰਦੇ ਕੋਈ ਹੋਰ ਰਾਜਨੀਤਿਕ ਪਾਰਟੀ ਆਗਾਮੀ ਚੋਣਾਂ 'ਚ ਮਤਲਬ ਆਪਣਾ ਉਹ ਕਾਮਯਾਬ ਹੋਏਗੀ, ਪਰ ਬੀਜੇਪੀ ਨਹੀਂ ਆਏਗੀ। ਕੁਝ ਇਦਾਂ ਦੀ ਗੱਲਾਂ ਚੱਲਦੀਆਂ। ਤੁਹਾਨੂੰ ਕੀ ਲੱਗਦਾ, ਪੰਜਾਬ 'ਚ ਕਿਉਂ ਗ੍ਰਿਪ ਕਿਉਂ ਨਹੀਂ ਬਣਾ ਪਾ ਰਹੀ ਹੈ?
ਦੇਖੋ, ਜਿਹੜਾ ਇੱਕ ਤਾਂ ਜਿਹੜਾ ਸਾਡਾ ਵੋਟ ਸ਼ੇਅਰ ਸੀਗਾ ਉਹ ਛੇ ਤੋਂ ਅਠਾਰਾਂ ਪਰਸੈਂਟ ਹੋ ਗਿਆ। ਫਿਰ ਸਾਡੇ ਵਾਸਤੇ ਬੜਾ ਚੈਲੰਜ ਸੀਗਾ ਕਿ ਜੀ ਇਹ ਤੁਸੀਂ ਇੱਕ ਸੌ ਸਤਾਰਾਂ ਸੀਟਾਂ ਤੇ ਲੜੋ ਤੇ ਤੇਰਾਂ ਦੀ ਤੇਰਾਂ ਜਿਹੜੀਆਂ ਪਾਰਲੀਮੈਂਟ ਸੀਟ ਸੀਗੀ ਉਹਨਾਂ ਤੇ ਲੜੋ। ਉਹ ਹੁਣ ਨੈਚੁਰਲੀ ਜਿਹੜੀ ਇਹ ਜਿਹੜੀ ਪਾਰਟੀ ਪਹਿਲਾਂ ਤਿੰਨ ਸੀਟਾਂ ਤੇ ਸੀਮਿਤ ਸੀ, ਉਧਰੋਂ ਤੇਈ ਸੀਟਾਂ ਤੇ ਸੀਮਿਤ ਸੀ, ਚੌਵੀਵੀਂ ਸੀਟ ਤੇ ਵੀ ਨਹੀਂ ਸੀਗੀ ਤੇ ਇੱਧਰੋਂ ਈਵਨ ਚੌਥੀ ਸੀਟ ਤੇ ਵੀ ਨਹੀਂ ਸੀ। ਤੇ ਮੈਨੂੰ ਇਹ ਵੀ ਯਾਦ ਆ ਕਿ ਜਦੋਂ ਸਾਡੀ ਮੈਂਬਰਸ਼ਿਪ ਦੀ ਇਨਰੋਲਮੈਂਟ ਕੀਤੀ ਤੇ ਸਾਡੀਆਂ ਕੁਝ ਟੀਮਾਂ ਈਵਨ ਲੰਬੇ ਹਲਕੇ 'ਚ ਗਈਆਂ, ਉਹਨਾਂ ਨੇ ਉੱਥੋਂ ਭਜਾ ਤੇ ਬੰਦੇ ਸਾਡੇ ਕਿ ਤੁਹਾਡਾ ਕੋਈ ਮਤਲਬ ਨਹੀਂ ਕਿ ਤੁਸੀਂ ਆਪਦਾ ਹਲਕਾ ਛੱਡ ਕੇ ਸਾਡੇ 'ਚ ਆਓ, ਮਤਲਬ ਇੱਦਾਂ ਦੇ ਹਾਲਾਤ ਸੀਗੇ। ਪਰ ਹੁਣ ਸਾਨੂੰ ਅਸੀਂ ਇੱਕ ਸੌ ਸਤਾਰਾਂ ਸੀਟਾਂ ਦਾ ਸਾਡਾ ਸਿਸਟਮ ਪੂਰਾ ਡਿਵੈਲਪ ਹੋ ਗਿਆ, ਲੀਡਰਸ਼ਿਪ ਸਾਡੇ ਕੋਲ ਹੋ ਗਈ, ਫਿਰ ਸਾਡੇ ਵਰਕਰਸ ਆ ਗਏ, ਸਾਰਾ ਸਿਸਟਮ ਸਿਸਟਮਟਾਈਜ਼ ਹੋ ਗਿਆ। ਔਰ ਜਿੱਦਾਂ ਵਧੀਆ ਸਿਸਟਮ ਬੀਜੇਪੀ ਪਾਰਟੀ ਦਾ ਹੈਗਾ, ਕਿਸੇ ਹੋਰ ਪਾਰਟੀ ਦਾ ਨਹੀਂ। ਇਹ ਤਾਂ ਬੂਥ ਲੈਵਲ ਤੇ ਵੀ ਮਤਲਬ ਹਰ ਚੀਜ਼ ਡਿਜੀਟਾਈਜ਼ ਹੈਗੀ ਤੇ ਉਹਦਾ ਰਿਸਪੌਂਸਿਵ ਸਿਸਟਮ ਹੈਗਾ। ਹੁਣ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਤੇ, ਕਿਉਂਕਿ ਲੋਕਾਂ ਨੇ ਇਹ ਵੀ ਦੇਖ ਲਿਆ ਕਾਂਗਰਸ ਵੀ ਦੇਖ ਲਈ, ਅਕਾਲੀ ਵੀ ਦੇਖ ਲਏ। ਹਾਲਾਂਕਿ ਅਸੀਂ ਤਾਂ ਅਕਾਲੀਆਂ ਦੇ ਨਾਲ ਇੱਕ ਪਿੱਠ ਲੱਗੀ ਸੀਗੇ, ਸਾਡਾ ਉਹਨਾਂ ਕੋਈ ਰੋਲ ਨਹੀਂ ਸੀਗਾ, ਪਰ ਇਹ ਜਿਹੜਾ ਹੁਣ ਆਮ ਆਦਮੀ ਪਾਰਟੀ ਵੀ ਦੇਖ ਲਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਲੋਕ ਆਪਣੇ ਆਪ ਭਾਰਤੀ ਜਨਤਾ ਪਾਰਟੀ ਨੂੰ ਆਪਣੇ ਹੱਥਾਂ ਤੇ ਚੁੱਕਣਗੇ ਤੇ ਅਸੀਂ ਬਹੁਤ ਅੱਛਾ ਪਰਫਾਰਮ ਕਰਾਂਗੇ।
ਇੱਕ ਸਵਾਲ ਹੋਰ ਹੈ ਸਰ ਕਿ ਸੈਂਟਰ ਗਵਰਨਮੈਂਟ ਦੇ ਬਹੁਤ ਸਾਰੇ ਪ੍ਰੋਜੈਕਟ ਅਸੀਂ ਗਿਣਾ ਰਹੇ ਆ। ਅਗਨੀਵੀਰ ਜਿਹੜੀ ਯੋਜਨਾ ਆਈ ਹੈ, ਉਹਦੇ ਚਾਰ ਸਾਲ ਬਾਅਦ ਰਿਟਾਇਰਮੈਂਟ ਹੋ ਜਾਂਦੀ ਹੈ। ਤੁਹਾਨੂੰ ਕੀ ਲੱਗਦਾ, ਦੇਸ਼ ਦੀ ਰੱਖਿਆ ਕਰਨ ਵਾਲਾ ਇੰਨੀ ਤਰੱਕੀ ਕਰਨ ਤੋਂ ਬਾਅਦ, ਇੰਨੀ ਮਿਹਨਤ ਕਰਨ ਤੋਂ ਬਾਅਦ ਜਦੋਂ ਉੱਥੇ ਪਹੁੰਚਦਾ ਹੈ, ਜਿਹੜੇ ਨੌਜਵਾਨ ਰਿਟਾਇਰਮੈਂਟ ਹੋ ਕੇ ਆਉਂਦੇ ਆ, ਅੱਗੇ ਇਹਨਾਂ ਨੂੰ ਤੁਹਾਡੇ ਵੱਲੋਂ ਕੋਈ ਰੋਜ਼ਗਾਰ ਨਹੀਂ ਹੈ, ਇਹ ਬੱਚੇ ਮਿਸਗਾਈਡ ਨਹੀਂ ਹੋ ਸਕਦੇ ਅੱਗੇ ਜਾ ਕੇ, ਜਿਸ ਤਰ੍ਹਾਂ ਦਾ ਹਾਲਾਤ ਚੱਲ ਰਿਹਾ ਦੇਸ਼ ਦਾ?
ਨਹੀਂ, ਇਹ ਗੱਲ ਠੀਕ ਨਹੀਂ ਹੈਗੀ, ਕਿਉਂਕਿ ਜਿਹੜੇ ਬੱਚੇ ਉੱਥੋਂ ਰਿਟਾਇਰ ਹੋ ਕੇ ਆਉਂਦੇ ਨੇ, ਉਹਨਾਂ ਦੀ ਅਬਜ਼ੌਰਪਸ਼ਨ ਹੈ ਜਿਹੜੀਆਂ ਪੈ- ਜਿਹੜੀਆਂ ਸਾਡੇ ਪੈਰਾਮਿਲਟਰੀ ਫੋਰਸਸ ਉਹਦੇ ਵਿੱਚ ਹੈਗੀਆਂ, ਸਟੇਟ ਦਾ ਸਟੇਟਾਂ ਦੇ ਵਿੱਚ ਵੀ ਹੈਗੀ ਹੈ।
ਜੀ।
ਮਤਲਬ ਉਹ ਬੱਚਾ, ਤੁਸੀਂ ਇਹ ਦੇਖੋ, ਜਿਵੇਂ ਹੁਣ ਬੱਚੇ ਆਪਣੇ ਤੇ ਮਹਾਰਾਜਾ ਜਿਹੜੀ ਰਣਜੀਤ ਸਿੰਘ ਇੰਸਟੀਚਿਊਟ ਹੁੰਦੇ ਆ, ਉਹ ਉੱਥੇ ਨਿਕਲਦੇ। ਜਿਹੜੇ ਬੰਦੇ ਅਗਨੀਵੀਰ ਬਣ ਕੇ ਆਣਗੇ, ਉਹਨਾਂ ਨੂੰ ਤਾਂ ਲੋਕਾਂ ਨੇ ਹੱਥਾਂ ਤੇ ਚੁੱਕਣਾ, ਕਿਉਂਕਿ ਹਾਂ, ਸੱਤਰ ਪਰਸੈਂਟ ਉਹਦੀ ਅਬਜ਼ੌਰਪਸ਼ਨ ਹੈਗੀ। ਸੋ ਇਸ ਕਰਕੇ ਉਹ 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 ਜਿਹੜੇ ਸਾਡੇ ਬੱਚੇ ਹੈਗੇ ਨੇ, ਉਹ ਨਹੀਂ ਵੀ ਇੱਧਰ ਉੱਧਰ ਤੁਰੇ ਫਿਰਨਗੇ। ਉਹ ਇੱਕ ਉਹਨਾਂ ਕੋਲ ਇੱਕ ਬਹੁਤ ਵੱਡਾ ਐਸੈਟ ਹੈ ਜਿਹਨੂੰ ਹਰ ਬੰਦਾ ਉਹਨੂੰ ਅ, ਕਰੇਗਾ ਔਰ ਸਰਕਾਰ ਵੀ ਸੋਚ ਰਹੀ ਹੈ ਵੀ ਇਹਨਾਂ ਨੂੰ ਜੇ ਟੋਟਲ ਵੀ ਅਬਜ਼ੌਰਪਸ਼ਨ ਹੋ ਜਾਏ ਤਾਂ ਕੋਈ ਵੱਡੀ ਗੱਲ।